ਉਹਨਾਂ ਨੇ ਰਾਜਨੀਤੀ ਨੂੰ ਕਿਉਂ ਚੂਜ਼ ਕੀਤਾ?
ਉਹਨਾਂ ਦਾ ਕੋਈ ਦੂਰ ਨੇੜੇ ਦਾ ਵੀ ਸਾਡਾ ਪੂਰੇ ਪਰਿਵਾਰ ਦਾ ਕੋਈ ਰਾਜਨੀਤੀ ਨਾਲ ਕੋਈ ਵਾਹ ਵਾਸਤਾ ਨਹੀਂ ਸੀਗਾ।
ਹੂੰ ਆਜੋ। ਹਾਂਜੀ।
ਇਹ ਸਬੱਬ ਜਾਂ ਕਹਿ ਲਓ ਬਣ ਗਿਆ।
bjp ਜਿਹੜੀ ਪਾਰਟੀ ਆ ਉਹ ਪੰਜਾਬ ਵਿਰੋਧੀ, ਕਿਸਾਨ ਵਿਰੋਧੀ ਪਾਰਟੀ ਆ, ਫੇਰ ਵੀ ਉਹਨਾਂ ਨੇ bjp ਨੂੰ ਹੀ ਕਿਉਂ ਚੁਣਿਆ?
ਮੈਂ ਇੱਥੇ ਤੁਹਾਡੀ ਗੱਲ ਨੂੰ ਟੋਕਣਾ ਚਾਹਾਂਗਾ
ਤੇਰਾਂ ਕੈਂਡੀਡੇਟਸ ਨੇ ਤੇ ਇਕੱਲਾ ਹੰਸ ਸਾਹਿਬ ਉਹਨਾਂ ਦੇ ਨਾਲ ਹੀ ਇੰਨਾ ਜ਼ਿਆਦਾ ਬਖਰੇਵਾਂ ਜਾਂ ਇੰਨਾ ਜ਼ਿਆਦਾ ਵਿਰੋਧ ਕਿਉਂ ਹੋ ਰਿਹਾ?
ਜੀ ਕਿ ਜਿਹੜੇ ਗਰੀਬਾਂ ਦੇ ਪਰਿਵਾਰ ਹੈ, ਐਸਸੀ ਪਰਿਵਾਰ ਸਪੈਸ਼ਲੀ ਜਿਹੜੇ ਗਰੀਬ ਪਰਿਵਾਰ ਆ, ਉਹ ਅੱਗੇ ਆ ਸਕਣ।
ਯਾਨੀ ਮੇਨ ਮੁੱਦਾ ਇਹ ਐਸਸੀ ਬੀਸੀ ਦਾ ਹੋ ਗਿਆ।
ਮੇਨ ਮੁੱਦਾ ਇਹ ਹੈਗਾ ਐਸਸੀ ਬੀਸੀ ਦਾ ਉਹ ਰਿਹਾ ਸੀਗਾ ਤੇ ਉਹ ਸ਼ਾਇਦ ਪਤਾ ਨਹੀਂ ਜਿੰਨੀ ਕੁ ਦੇਰ ਭਾਰਤ ਹੈਗਾ ਉਨੀ ਦੇਰ ਸ਼ਾਇਦ ਇੱਦਾਂ ਹੀ ਰਹੇਗਾ।
ਹੂੰ ਹੂੰ ਤੁਹਾਡੇ ਵੱਲੋਂ ਕੀ ਅਪੀਲ ਹੈ ਜੀ?
ਆ ਹੀ ਗਏ ਨੇ ਮੈਦਾਨ ਦੇ ਵਿੱਚ। ਮੈਂ ਵੀ ਗੱਲਾਂ ਕਹੀਆਂ ਹੋਈਆਂ ਨੇ ਕਿ ਮੈਂ ਇਸ ਚੀਜ਼ ਦੇ ਬਹੁਤ ਖਿਲਾਫ ਹਾਂ politics ਦੇ, ਪਰ
ਹੂੰ ਹਾਂਜੀ, ਸਤਿ ਸ਼੍ਰੀ ਅਕਾਲ। ਸੋ ਅੱਜ ਅਸੀਂ ਗੱਲ ਕਰਾਂਗੇ ਉਸ ਫਨਕਾਰ ਦੀ ਜਿਨ੍ਹਾਂ ਦੇ ਨਾਮ ਤੋਂ ਤੁਸੀਂ ਸਾਰੇ ਜਾਣੂ ਹੋ, ਪੰਜਾਬ ਦੇ, ਇੰਡੀਆ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ, ਜਿਨ੍ਹਾਂ ਨੇ ਆਪਣਾ ਨਾਮ ਬਹੁਤ ਉੱਚੇ ਪੱਧਰ ਦੇ ਉੱਤੇ ਕਮਾਇਆ ਤੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਆਪਣੇ ਪਰਿਵਾਰ ਦਾ, ਆਪਣੇ ਨਗਰ ਦਾ ਨਾਮ ਰੌਸ਼ਨ ਕੀਤਾ, ਤੇ ਜਿਨ੍ਹਾਂ ਦਾ ਨਾਮ ਹੈਗਾ ਜੀ ਜਨਾਬ hans raj hans, ਜਿਨ੍ਹਾਂ ਨੇ ਅਨੇਕਾਂ ਹੀ ਸਿੰਗਰਾਂ ਨੂੰ ਜਨਮ ਦਿੱਤਾ ਤੇ ਅੱਜ ਸਿੰਗਿੰਗ ਲਾਈਨ ਦੇ ਨਾਲ ਨਾਲ ਉਹਨਾਂ ਨੇ ਰਾਜਨੀਤੀ ਦੇ ਵਿੱਚ ਵੀ ਪੈਰ ਧਰਿਆ ਹੋਇਆ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਫਰੀਦਕੋਟ ਜ਼ਿਲ੍ਹਾ ਜਿਹੜਾ ਕਿ ਉਹਨਾਂ ਦੇ ਹਿੱਸੇ ਆਇਆ, ਅੱਜ ਦੀ ਡੇਟ ਦੇ ਵਿੱਚ ਐਮਪੀ ਇਲੈਕਸ਼ਨਾਂ ਦੇ ਉੱਤੇ ਉਹ ਖੜੇ ਹੋਏ ਨੇ ਤੇ ਅਸੀਂ ਅੱਜ ਉਰੇ canada ਬਰੈਂਪਟਨ ਦੇ ਵਿੱਚ ਗੱਲ ਕਰ ਰਹੇ ਹਾਂ ਜੀ, ਤੇ ਇੱਥੇ ਉਹਨਾਂ ਦੇ ਛੋਟੇ ਸਕੇ ਭਰਾ ਜਨਾਬ paramjit hans ਹੋਣੀ, ਜਿਨ੍ਹਾਂ ਨੂੰ ਤੁਸੀਂ ਬਾਖੂਬੀ ਜਾਣਦੇ ਹੋ, ਅਕਸਰ ਸੋਸ਼ਲ ਮੀਡੀਆ ਦੇ ਉੱਪਰ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਬਿਆਨ ਕਰਨਾ ਕੋਈ ਉਹਨਾਂ ਤੋਂ ਸਿੱਖੇ। ਸੋ ਲਓ ਜੀ, ਗੱਲਬਾਤ ਸ਼ੁਰੂ ਕਰਨ ਜਾ ਰਹੇ ਹਾਂ ਜਨਾਬ paramjit hans ਉਹਨਾਂ ਦੇ ਨਾਲ, ਬਹੁਤਾ ਸਮਾਂ ਨਾ ਲੈਂਦੇ ਹੋਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਨਿਧੀ ਸਾਹਿਬ।
ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਇੱਥੇ ਉਰੇ ਆਏ ਸਾਡੇ ਕੋਲ।
ਬਸ ਕੋਈ ਨਹੀਂ, ਐਕਚੁਅਲੀ ਬਰੈਂਪਟਨ ਦਾ ਸ਼ੁਕਰ ਹੈ ਤੁਹਾਡੇ ਬਹਾਨੇ ਸਗੋਂ ਇਸ ਪਾਰਕ ਦੇ ਵਿੱਚ ਬੜੀ ਦੇਰ ਬਾਅਦ ਆਏ ਆ ਤੇ ਨਜ਼ਾਰਾ ਲੈ ਰਹੇ ਬਰੈਂਪਟਨ ਦੇ ਵਿੱਚ, ਬੜਾ ਸੋਹਣਾ ਵੈਦਰ ਅੱਜ, ਤੇ ਤੁਹਾਨੂੰ ਜੀ ਆਇਆਂ ਸਾਡੇ ਸ਼ਹਿਰ ਬਰੈਂਪਟਨ ਦੇ ਵਿੱਚ।
ਕਿਆ ਬਾਤ ਹੈ, Thank you ਜੀ। ਤੇ ਅੱਜ ਉਹੀ ਆਪਾਂ ਟੌਪਿਕ ਤੇ ਉੱਤੇ ਗੱਲਬਾਤ ਕਰਾਂਗੇ ਕਿ hans raj hans ਹੁਣੀ ਤੁਹਾਡੇ ਵੱਡੇ ਭਰਾ ਨੇ ਤੇ ਸੰਗੀਤ ਦੇ ਜਗਤ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਨਾਮ, ਤੇ ਉਹਨਾਂ ਨੇ ਰਾਜਨੀਤੀ ਨੂੰ ਕਿਉਂ ਚੂਜ਼ ਕੀਤਾ ਜਾਂ ਰਾਜਨੀਤੀ ਨੇ ਉਹਨਾਂ ਨੂੰ ਚੂਜ਼ ਕੀਤਾ, ਉਹਦੇ ਬਾਰੇ ਅੱਜ ਆਪਾਂ ਦਰਸ਼ਕਾਂ ਨੂੰ ਦੱਸਾਂਗੇ, ਕਿਉਂਕਿ ਸਵਾਲ ਬਹੁਤ ਨੇ, ਆਪਾਂ ਸ਼ਾਰਟ ਦੇ ਵਿੱਚ ਗੱਲ ਕਰਾਂਗੇ ਤਾਂ ਜੋ ਆਪਣਾ ਸਮਾਂ ਵੀ ਜ਼ਿਆਦਾ ਖਰਾਬ ਨਾ ਹੋਵੇ।
ਜੀ। ਬਿਲਕੁਲ ਜੀ, ਬਿਲਕੁਲ।
ਸੋ ਤੁਸੀਂ ਮੈਨੂੰ ਦੱਸੋ ਸਭ ਤੋਂ ਪਹਿਲਾਂ ਕਿ ਉਹ ਰਾਜਨੀਤੀ ਦੇ ਵਿੱਚ ਆਏ ਕਿਉਂ ਜੀ?
ਨਿੰਦੀ ਸਾਹਿਬ, ਬੜਾ ਔਖਾ ਵੀ ਹੈ ਸਵਾਲ ਦਾ ਜਵਾਬ ਦੇਣਾ ਮੇਰੇ ਵਾਸਤੇ, ਪਰ ਬੜਾ ਸੌਖਾ ਵੀ ਹੈ, ਕਿਉਂਕਿ ਮੈਂ ਇਹਨਾਂ ਗੱਲਾਂ ਵਿੱਚੋਂ ਵਿਚਰਿਆ ਹੋਇਆ, ਸਾਰਾ ਕੁਝ ਮੇਰੇ ਸਾਹਮਣੇ ਹੋਇਆ ਪਿਆ।
ਹੂੰ ਹੂੰ ਹੂੰ
ਤੇ ਇਹਦੇ ਵਿੱਚ ਜੇ ਮੈਂ ਕਹਾਂ ਵੀ ਸੁਪਰਸਟਾਰ ਹੰਸ ਭਾਜੀ ਬਹੁਤ ਵੱਡੇ ਸਟਾਰ ਨੇ, ਤੇ ਸ਼ਾਇਦ ਲੱਗੇਗਾ ਕਿ ਆਪਣੇ ਭਰਾ ਦੀ ਤਾਰੀਫ ਕਰਿਆ, ਪਰ ਪੂਰੀ ਦੁਨੀਆ ਜਾਣਦੀ ਹੈ।
ਹਾਂਜੀ, ਬਿਲਕੁਲ।
ਬਾਕੀ ਤੁਹਾਡਾ ਸਵਾਲ ਹੈ ਕਿ ਰਾਜਨੀਤੀ ਵਿੱਚ ਕਿਵੇਂ ਆਏ।
ਹੂੰ ਹੂੰ
ਉਹਨਾਂ ਦਾ ਕੋਈ ਦੂਰ ਨੇੜੇ ਦਾ ਵੀ ਸਾਡਾ ਪੂਰੇ ਪਰਿਵਾਰ ਦਾ ਕੋਈ ਰਾਜਨੀਤੀ ਨਾਲ ਕੋਈ ਵਾਹ ਵਾਸਤਾ ਨਹੀਂ ਸੀਗਾ।
ਹੂੰ ਆਲੋ। ਹਾਂਜੀ।
ਇਹ ਸਬੱਬ ਜਾਂ ਕਹਿ ਲਓ ਬਣ ਗਿਆ ਤੇ ਜਾਂ ਕੁਛ ਇੱਕ ਲੋਕਾਂ ਨੇ ਵਿੱਚ ਨਾਲ ਮਿਲ ਕੇ ਭਾਜੀ ਨੂੰ ਥੋੜਾ ਗੱਲਾਂ ਵਿੱਚ ਲਿਆ ਕੇ, ਜਿਹਨੂੰ ਕਹਿੰਦੇ ਨੇ ਆਪਾਂ ਇੰਗਲਿਸ਼ ਬ੍ਰੇਨ ਵਾਸ਼ ਕਰਕੇ, ਤੇ ਇਸ ਲਾਈਨ ਦੇ ਵਿੱਚ ਲੈ ਆਂਦਾ।
ਹੂੰ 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 ਹੂੰ
ਹਾਲਾਂਕਿ ਪੂਰੀ ਦੁਨੀਆ ਜਾਣਦੀ ਕਿ ਹੰਸ ਭਾਈ ਜਿੰਨੀ ਦੇਰ ਸੁਪਰਸਟਾਰ ਸੀਗੇ, ਦੋ ਹਜ਼ਾਰ ਨੌ ਤੋਂ ਪਹਿਲਾਂ ਜਦੋਂ ਹੰਸ ਭਾਜੀ ਸੀਗੇ ਸਿੰਗਿੰਗ ਦੇ ਵਿੱਚ, ਤੇ ਕਦੇ ਸੋਚਿਆ ਹੀ ਨਹੀਂ ਸੀਗਾ ਕਦੇ ਕਿ ਰਾਜਨੀਤੀ ਵਿੱਚ ਆਵਾਂਗਾ।
ਹੂੰ ਹੂੰ
ਮੇਰੇ ਨਾਲ ਸਗੋਂ ਗੱਲਾਂ ਕਰਦੇ ਹੁੰਦੇ ਸੀ ਇੱਥੇ ਜਦੋਂ canada ਆਉਣਾ ਤੇ ਪਰਮਜੀਤ ਯਾਰ ਸਾਡੀ politics ਕਿੱਥੇ ਦੀ, ਉੱਥੇ ਦੇ ਰਾਜਨੀਤਿਕ ਲੋਕ ਕਿੱਦਾਂ ਦੇ ਨੇ, ਇੱਥੇ ਦੇਖ M P, M P P, even premier ਤੱਕ ਆਪੇ ਹੀ ਗੱਡੀ ਚਲਾਉਂਦੇ ਨੇ, ਰਿਸ਼ਤੇਦਾਰਾਂ ਦੇ ਤੁਰੇ ਫਿਰਦੇ ਨੇ ਇਹਨਾਂ ਪਾਰਕਾਂ 'ਚ ਵੀ।
ਹੂੰ ਹੂੰ ਹੂੰ
ਸਾਨੂੰ ਇਹ ਨਹੀਂ ਪਤਾ ਇੱਥੇ ਸਾਨੂੰ ਆਪਣੇ ਬੱਚਿਆਂ ਨੂੰ ਲੈ ਕੇ ਆ ਸਾਡਾ ਪ੍ਰਾਈਮ ਮਿਨਿਸਟਰ ਹੀ ਮਿਲ ਜਾਵੇ। ਮਤਲਬ ਇੱਦਾਂ ਦੀ ਰਾਜਨੀਤੀ ਹੈ ਨਾ ਮੁਲਕਾਂ 'ਚ।
ਹੂੰ ਹੂੰ
ਤੇ ਆਪਣੀ ਰਾਜਨੀਤੀ ਵਿੱਚ ਆਉਣਾ ਕਦੇ ਵੀ ਨਹੀਂ ਸੀ, ਉਹ ਬਸ ਕੁਛ ਇੱਕ ਬੰਦੇ ਐਸੇ ਵਿੱਚ ਇਨਵੋਲਵ ਹੋ ਗਏ ਜਿਨ੍ਹਾਂ ਨੇ ਧੱਕੇ ਨਾਲ ਲੈ ਆਂਦਾ ਐਕਚੁਅਲੀ।
ਤੇ ਤੁਸੀਂ ਸਾਨੂੰ ਇਹ ਦੱਸੋ ਕਿ ਜਿੱਦਾਂ ਹੁਣ ਇਲੈਕਸ਼ਨ ਤਾਂ ਉਹ ਪੰਜਾਬ ਤੋਂ ਲੜ ਰਹੇ ਨੇ ਤੇ ਤੁਸੀਂ ਇੱਥੇ canada ਵਿੱਚੋਂ, ਤੇ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਸਾਥ ਦੇ ਰਹੇ ਹੋ ਜੀ?
ਜੀ ਦੇਖੋ, ਜਿਹੜੇ ਰਿਸ਼ਤੇ ਨਾਤੇ ਹੁੰਦੇ ਨੇ ਨਿੰਦੀ ਸਾਹਿਬ, ਤੁਸੀਂ ਕਿਤੇ ਵੀ ਬੈਠੇ ਹੋ, ਜਿਹੜੇ ਅਸਲ ਰਿਸ਼ਤੇ ਨਾਤੇ ਹੁੰਦੇ ਨੇ ਉਹ ਹਮੇਸ਼ਾ ਨਾਲ ਹੁੰਦੇ ਨੇ।
ਹੂੰ ਹੂੰ
ਜਿਹੜੀਆਂ ਵੈਸੇ ਦੂਰੀਆਂ ਹੁੰਦੀਆਂ ਨੇ, ਡਿਸਟੈਂਸ ਹੁੰਦੇ ਨੇ ਜਗ੍ਹਾਵਾਂ ਦੇ, ਸ਼ਹਿਰਾਂ ਦੇ, ਮੁਲਕਾਂ ਦੇ, ਉਹ ਫਿਰ ਮਾਇਨੇ ਨਹੀਂ ਰਖਾਉਂਦੇ।
ਹੂੰ ਹੂੰ
ਤੁਸੀਂ ਜੇ ਤੁਹਾਡਾ ਦਿਲੋਂ ਪਿਆਰ ਹੈ, ਇੱਕ ਦੂਸਰੇ ਨਾਲ ਅਟੈਚਮੈਂਟ ਹੈਗੀ ਹੈ, ਤੇ ਫਿਰ ਤੁਸੀਂ ਕਿਤੇ ਬੈਠ ਕੇ ਵੀ ਕਿਸੇ ਵੀ ਤਰੀਕੇ ਨਾਲ ਤੁਸੀਂ ਨਾਲ ਖੜ ਸਕਦੇ ਆ।
ਹੂੰ
ਕਿੰਨੇ ਕਿ ਕਿਉਂਕਿ ਭਰਾ ਤੇ ਵੈਸੇ ਤੁਹਾਨੂੰ ਬਾਹਾਂ ਦੇ ਬਾਹਾਂ ਦੇ ਨਾਲ ਬਾਹਾਂ, ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਕਿਤੇ ਬੈਠੇ ਵੀ ਤੁਰ ਸਕਦੇ ਹੋ।
ਹੂੰ ਹੂੰ
ਮੈਂ ਭਾਰਤ ਨਹੀਂ ਗਿਆ, ਮੈਨੂੰ ਤਿੰਨ ਸਾਲ ਹੋ ਗਏ ਨੇ। ਉਹਦਾ ਕਾਰਨ ਵੀ ਤੁਹਾਨੂੰ ਦੱਸ ਦਿੰਦਾ, ਸ਼ਾਇਦ ਕਈ ਲੋਕ ਸੋਚਣਗੇ ਉੱਥੇ ਕਾਹਤੋਂ ਨਹੀਂ ਆਉਂਦਾ।
ਹੂੰ ਹੂੰ
ਮੇਰੇ ਮਾਤਾ ਜੀ ਤਿੰਨ ਸਾਲ ਪਹਿਲਾਂ ਉਹਨਾਂ ਦੀ ਮੌਤ ਹੋ ਗਈ ਸੀ, ਸਾਰੀ ਦੁਨੀਆ ਨੂੰ ਪਤਾ।
ਹਾਂਜੀ।
ਔਰ ਮੈਂ ਸਾਰਿਆਂ ਤੋਂ ਛੋਟਾ ਘਰ ਦੇ ਵਿੱਚ, ਤੇ ਮੇਰੀ ਅਟੈਚਮੈਂਟ ਬਹੁਤ ਸੀ ਮਾਤਾ ਨਾਲ। ਇੱਥੇ ਵੀ ਮੇਰੇ ਕੋਲ ਰਹਿੰਦੇ ਰਹੇ, ਪਰ ਇੰਡੀਆ ਗਏ ਸੀ, ਉਹਨਾਂ ਦਾ ਇੰਤਕਾਲ ਹੋ ਗਿਆ।
ਹੂੰ ਹੂੰ
ਤੇ ਮੈਂ ਮੇਰਾ ਜਿਗਰਾ ਨਹੀਂ ਪੈ ਰਿਹਾ, ਕਿਉਂਕਿ ਮੈਂ ਜਿੰਨੀ ਵਾਰ ਵੀ ਇੰਡੀਆ ਗਿਆ, ਮਾਤਾ ਅਸੀਂ ਇਕੱਠੇ ਹੀ ਘੁੰਮਦੇ ਫਿਰਦੇ ਰਹੇ, ਪਿੰਡ ਦੀਆਂ ਗਲੀਆਂ ਵਿੱਚ ਵੀ ਤੇ ਰਿਸ਼ਤੇਦਾਰੀ ਵਿੱਚ ਵੀ।
ਹੂੰ ਹੂੰ ਹੂੰ
ਮੈਂ ਬੜੀ ਵਾਰੀ ਤਿਆਰ ਹੋ ਕੇ ਦੋ ਵਾਰੀ ਟਿਕਟ ਲੈ ਕੇ ਵੀ ਮੈਂ ਕੈਂਸਲ ਕਰਾ ਦਿੱਤੀ ਕਿ ਮੈਂ ਮੈਂ ਕਿਉਂਕਿ ਮੈਂ ਉੱਥੇ ਜਾ ਕੇ ਆਪਣੀ ਮਾਂ ਦੀਆਂ ਕਬਰਾਂ ਫੋਲ ਨਹੀਂ ਹੋਣੀਆਂ ਮੇਰੇ ਤੋਂ, ਮੇਰਾ ਪਤਾ ਨਹੀਂ ਕੱਲ੍ਹ ਨੂੰ ਚੱਲ ਜਾਵਾਂ ਜਾਂ ਦਸ ਸਾਲ ਨਾ ਜਾਵਾਂ।
ਅੱਛਾ। ਹਾਂ। ਹੂੰ
ਸੋ ਉਹਦਾ ਕਾਰਨ ਇਹੀ ਹੈ, ਮੈਂ ਹੰਸ ਭਾਜੀ ਨੂੰ ਵੀ ਪਤਾ ਇਸ ਗੱਲ ਦਾ ਕਿ ਮੈਂ ਉੱਥੇ ਬੜਾ ਮੈਨੂੰ ਜਿਹੜੀ ਸਿਚੁਏਸ਼ਨ ਜੀ ਹੋਰ ਤਰ੍ਹਾਂ ਬਣ ਜਾਣੀ ਮੇਰੀ, ਹੈ ਨਾ, ਇਸ ਕਰਕੇ ਮੈਂ ਨਹੀਂ ਜਾ ਰਿਹਾ।
ਹੂੰ ਹੂੰ
ਬਾਕੀ ਇੱਥੋਂ ਇਹ ਹੈ ਕਿ ਜੋ ਮੇਰਾ ਆਪਣਾ ਵੀ ਸੋਸ਼ਲ ਮੀਡੀਆ ਲੋਕੀ ਪਿਆਰ ਕਰਦੇ ਨੇ, ਮੇਰੀ ਵੀ ਗੱਲਬਾਤ ਸੁਣੀ ਜਾਂਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ ਹਾਂਜੀ ਹਾਂਜੀ ਬਿਲਕੁਲ।
ਤੇ ਮੇਰਾ ਆਪਣਾ ਪਲੇਟਫਾਰਮ ਹੈਗਾ, ਉਸ ਪਲੇਟਫਾਰਮ ਨੂੰ ਮੈਂ ਜੇ ਲੋਕਾਂ ਵਾਸਤੇ ਯੂਜ਼ ਕਰ ਸਕਦਾ, ਮੈਂ ਬਹੁਤ ਸਿੰਗਰਾਂ ਨੂੰ ਪ੍ਰਮੋਟ ਕੀਤਾ, ਨਵੇਂ ਬੱਚਿਆਂ ਨੂੰ, ਹੋਰ ਮੁੱਦਿਆਂ 'ਤੇ ਗੱਲਬਾਤ ਕਰਦਾ ਰਹਿੰਦਾ।
ਬਿਲਕੁਲ ਜੀ। ਹੂੰ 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 ਹੂੰ
ਤੇ ਜੇ ਮੈਂ ਲੋਕਾਂ ਦੀ ਗੱਲ ਕਰਦਾ ਹਾਂ ਤੇ ਕਿਉਂ ਨਹੀਂ ਆਪਣੇ ਸਕੇ ਭਰਾ ਦੀ ਠੋਕ ਵਜਾ ਕੇ ਗੱਲ ਕਰਾਂਗਾ।
ਹੂੰ ਹੂੰ
ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਮੈਂ ਕਿ ਮੇਰੀ ਗੱਲ ਨੂੰ ਸੁਣਿਆ ਜਾਂਦਾ। ਜਿਹੜੀ ਮੈਂ ਹੁਣ ਵੋਟਾਂ ਵੀ ਮੰਗੀਆਂ, ਉਹਨੂੰ ਬੜਾ ਲੋਕਾਂ ਨੇ ਐਪਰੀਸ਼ੀਏਟ ਕੀਤਾ ਔਰ ਸਾਰਿਆਂ ਨੇ ਕਿਹਾ ਕਿ ਚੰਗੀ ਗੱਲ ਹੈ ਕਿ ਤੁਸੀਂ ਭਰਾ ਦੀ ਸਪੋਰਟ ਉੱਥੇ ਬੈਠੇ ਵੀ ਕਰ ਰਹੇ ਹੋ।
ਹੂੰ ਹੂੰ
ਤੇ ਸੋਸ਼ਲ ਮੀਡੀਆ ਤੇ ਹੋਰ ਵੀ ਜਿਹੜੀਆਂ ਵੀਡੀਓ ਪਹਿਲੀਆਂ ਹੁੰਦੀਆਂ ਨੇ, ਲੋਕੀ ਪਿਆਰ ਕਰਦੇ। ਸੋ ਮੇਰਾ ਲੱਗ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਜਿਹੜਾ ਸਭ ਤੋਂ ਵੱਡੀ ਪਾਵਰ ਆ, ਤੇ ਮੈਂ ਇੱਥੇ ਬੈਠਾ ਵੀ ਗੱਲ ਪੂਰੀ ਦੁਨੀਆ ਵਿੱਚ ਪਹੁੰਚਾ ਦਿੰਦਾ ਔਰ ਸਾਰੇ ਸੁਣਦੇ ਵੀ ਨੇ ਗੱਲ ਨੂੰ।
ਹੂੰ ਜੀ ਬਿਲਕੁਲ।
ਸੋ ਮੈਂ ਇੱਥੇ ਬੈਠਾ ਹਮੇਸ਼ਾ ਨਾਲ ਆ। ਬਾਕੀ ਜੇ ਕੱਲ੍ਹ ਨੂੰ ਮੈਨੂੰ ਭਾਜੀ ਕਹਿਣਗੇ ਤੈਨੂੰ ਆਉਣਾ ਪੈਣਾ, ਤੇ ਮੈਂ ਚਲੇ ਵੀ ਜਾਵਾਂਗਾ, ਐਡੀ ਕੋਈ ਗੱਲ ਨਹੀਂ।
ਹੂੰ ਹੂੰ ਅੱਛਾ ਜੀ।
ਕੈਨੇਡੀਅਨ ਸਿਟੀਜ਼ਨ ਆਪਾਂ ਕਿਹੜਾ ਵੀਜ਼ਾ ਲੈਣਾ ਹੈ ਨਾ, ਟਿਕਟ ਲੈ ਕੇ ਫਟਾਫਟ ਜਹਾਜ਼ੇ ਚੜ੍ਹ ਜਾਣਾ ਜੀ।
ਹੂੰ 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 ਤੇ ਜਿਹੜਾ ਰਾਜਨੀਤੀ ਵਿੱਚ ਆਉਣਾ ਉਹਨਾਂ ਦਾ ਆਪਣਾ ਇੱਕ ਓਪੀਨੀਅਨ ਸੀਗਾ, ਤੇ ਕੀ ਇਸ ਦੇ ਵਿੱਚ ਪਰਿਵਾਰ ਦਾ ਕਿੰਨਾ ਕੁ ਤੁਸੀਂ ਕਹਿ ਸਕਦੇ ਵੀ ਸਾਥ ਰਿਹਾ, ਕਿ ਜਾਂ ਉਹਨਾਂ ਦੀ ਇਹ ਅਲੱਗ ਤੋਂ ਜੰਗ ਸੀਗੀ ਕਿ ਵੀ ਮੈਂ ਜਾਣਾ ਹੀ ਜਾਣਾ ਰਾਜਨੀਤੀ ਵਿੱਚ?
ਹੂੰ
ਕਿਉਂਕਿ ਉਹਨਾਂ ਦਾ ਆਪਣਾ ਦਾ ਬਹੁਤ ਵਧੀਆ ਤਰੀਕੇ ਦੇ ਨਾਲ ਦੌਲਤ ਸ਼ੋਹਰਤ ਸਾਰਾ ਕੁਝ ਕੋਲ ਸੀਗਾ, ਕਿਸੇ ਚੀਜ਼ ਦੀ ਕੋਈ ਪੈਸੇ ਦੀ ਕਮੀ ਨਹੀਂ ਸੀ, ਫਿਰ ਉਹ ਰਾਜਨੀਤੀ ਹੀ ਉਹਨਾਂ ਨੇ ਕਿਉਂ ਚੂਜ਼ ਕੀਤੀ?
ਜੀ। ਇੱਕ ਮੈਂ I think ਪਚਵੰਜਾ ਮਿੰਟ ਦੀ ਇੱਕ ਵੀਡੀਓ ਮੇਰੀ ਪਈ, ਤੁਸੀਂ ਸ਼ਾਇਦ ਦੇਖੀ ਵੀ ਹੋਊਗੀ, ਉਹਦੇ ਵਿੱਚ ਮੈਂ ਬਹੁਤ ਸ਼ਰੇਆਮ ਗੱਲਾਂ ਕੀਤੀਆਂ ਹੋਈਆਂ ਨੇ ਜਿਹੜਾ ਤੁਹਾਡਾ ਇਹ ਸਵਾਲ ਆ, ਤੇ ਬਹੁਤ ਸਾਰੇ ਸਰੋਤਿਆਂ ਨੇ ਉਹ ਵੀਡੀਓ ਦੇਖੀ ਵੀ ਹੋਏਗੀ ਕਿ ਉਸ ਵੀਡੀਓ ਤੋਂ ਅੰਦਾਜ਼ਾ ਲਾ ਸਕਦੇ ਕਿ ਅਸੀਂ ਪਰਿਵਾਰ ਕਦੇ ਸਹਿਮਤ ਨਹੀਂ ਸੀ ਇਸ ਮਾਮਲੇ ਵਿੱਚ।
ਹੂੰ ਹੂੰ ਹੂੰ
ਤੁਹਾਨੂੰ ਮੈਂ ਸਟਾਰਟਿੰਗ ਤੋਂ ਗੱਲ ਦੱਸਦਾ, ਜਦੋਂ ਦੋ ਹਜ਼ਾਰ ਨੌ ਦੇ ਵਿੱਚ ਪਹਿਲੀ ਵਾਰੀ politics ਵਿੱਚ ਆਏ ਸੀ ਨਾ ਬਾਦਲਾਂ ਦੇ ਨਾਲ, ਤੇ ਮੇਰੇ ਮਾਤਾ ਉਦੋਂ ਇੱਥੇ ਰਹਿੰਦੇ ਹੁੰਦੇ ਸੀ, ਤੇ ਅਸੀਂ ਇੱਥੋਂ ਫੋਨ ਕਰਕੇ ਵੀ ਨਾ ਜਾਓ ਇਸ politics ਦੇ ਵਿੱਚ।
ਅੱਛਾ ਜੀ। ਹੂੰ ਹੂੰ
ਹਾਲਾਂਕਿ ਹਾਂ, ਜੇ ਤੁਸੀਂ ਕਿਹਾ ਕਿ ਉਹਨਾਂ ਦੇ ਆਪਣੇ ਓਪੀਨੀਅਨ ਸੀ, ਉਹਨਾਂ ਦੇ ਐਕਚੁਅਲੀ ਆਪਣਾ ਹੈ ਹੀ ਨਹੀਂ ਸੀਗਾ।
ਹੂੰ ਹੂੰ
ਉਹ ਜ਼ੋਰ ਪਾਇਆ ਗਿਆ ਇੰਨੀ ਬੁਰੀ ਤਰ੍ਹਾਂ, ਬਾਦਲਾਂ ਨੇ ਬ੍ਰੇਨ ਵਾਸ਼ ਕੀਤਾ ਹੰਸ ਭਾਜੀ ਦਾ, ਦੋ ਤਿੰਨ ਗੇੜੇ ਮਾਰੇ ਔਰ ਕੁਛ ਇੱਕ ਹੋਰ ਬੰਦੇ ਇਨਵੋਲਵ ਸਨ ਜਿਹੜੇ ਬਿਟਵੀਨ ਹੰਸ ਭਾਜੀ ਤੇ ਬਾਦਲਾਂ ਦੇ ਪਰਿਵਾਰ ਵਿੱਚ।
ਹੂੰ ਹੂੰ
ਬਾਦਲਾਂ ਨੇ ਕਿਸੇ ਤਰ੍ਹਾਂ ਉਹਨਾਂ ਨੂੰ ਮਨਾਇਆ ਤੇ politics ਵਿੱਚ ਲੈ ਆਏ, ਹਾਲਾਂਕਿ ਨਾ ਹੰਸ ਭਾਜੀ ਰਾਜੀ ਸੀਗੇ ਇਸ ਮਾ ਇਸ ਕੰਮ ਦੇ ਵਿੱਚ।
ਹੂੰ ਹੂੰ ਇੱਥੇ ਮੈਂ ਤੁਹਾਨੂੰ ਟੋਕਣਾ ਚਾਹੂੰਗਾ, ਜਿੱਦਾਂ ਹੁਣ ਇੰਡੀਆ ਲੈਵਲ, ਇੰਟਰਨੈਸ਼ਨਲ ਲੈਵਲ ਕਹਿ ਸਕਦੇ ਹਾਂ, ਕਿਹੜਾ ਮੁਲਕ, ਕਿਹੜਾ ਦੇਸ਼ ਵਿਦੇਸ਼ ਜਿੱਥੇ ਉਹ ਨਹੀਂ ਗਏ।
ਜੀ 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 ਬਿਲਕੁਲ।
ਉਹਨਾਂ ਦਾ ਆਪਣਾ ਦਿਮਾਗ ਇੰਨਾ ਕੁ ਜ਼ਿਆਦਾ, ਮੈਂ ਕਹਿੰਦਾ ਵੀ ਉਹਨਾਂ ਦਾ ਬ੍ਰੇਨ ਵਾਸ਼ ਕਿੱਦਾਂ ਕੋਈ ਕਰ ਸਕਦਾ, ਉਹ ਵੀ ਇਸ ਮਾਮਲੇ ਦੇ ਵਿੱਚ।
ਇਹ ਇਹ ਹੋ ਗਿਆ ਜੀ, ਤੁਹਾਨੂੰ ਦੱਸਿਆ ਨਾ ਵੀ ਬਾਦਲਾਂ ਦੇ ਪਰਿਵਾਰ ਦੇ ਨਾਲ ਕੁਝ ਬੰਦੇ ਇਹੋ ਜਿਹੇ ਸੀਗੇ ਨਾਲ ਜਿਹੜੇ ਬਾਦਲਾਂ ਨੂੰ ਲੈ ਕੇ ਆਏ ਸੀ, ਜਿਨ੍ਹਾਂ ਨੂੰ ਹੰਸ ਭਾਜੀ ਗੋਡ ਫਾਦਰ ਮੰਨਦਾ ਸੀ।
ਹੂੰ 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 ਹੂੰ
ਉਹ ਮੈਂ ਨਾਮ ਨਹੀਂ ਲਵਾਂਗਾ, ਤੇ ਉਹ ਬਹੁਤ ਵੱਡੇ ਲੋਕ ਨੇ ਆਪਣੇ ਸੋਸ਼ਲ ਮੀਡੀਆ ਦੇ ਵਿੱਚ, ਉਹਨਾਂ ਦੇ ਬੜੇ ਵੱਡੇ ਪੇਪਰ ਸ਼ੇਪਰ, ਬੜਾ ਕਾਰੋਬਾਰ ਵੀ ਕਹਿ ਲਓ, ਪਰ ਉਹ ਸ਼ੁਰੂ ਤੋਂ ਹੰਸ ਭਾਜੀ ਦਾ ਉਹਨਾਂ ਨੇ ਨੋ ਡਾਊਟ ਸਾਥ ਵੀ ਬੜਾ ਦਿੱਤਾ ਇਸ ਮੁਕਾਮ ਤੇ ਪਹੁੰਚਾਉਣ ਲਈ।
ਹੂੰ ਹੂੰ ਹੂੰ
ਉਹਨਾਂ ਨੂੰ ਗੋਡ ਫਾਦਰ ਮੰਨਦੇ ਸੀ ਭਾਜੀ। ਉਹਨਾਂ ਨੇ ਬੰਦੇ ਹੀ ਬਾਦਲਾਂ ਨੇ ਇਕੱਲੇ ਨਹੀਂ ਆਏ, ਕਿਉਂਕਿ ਇਹ ਜਿਹੜੇ ਪੋਲੀਟੀਸ਼ੀਅਨ ਆ ਨਾ, ਜਿਹੜੇ ਹੰਡੇ ਵਰਤੇ ਪੋਲੀ, ਇਹ ਇਹ ਪਹਿਲੋਂ ਸਾਰਾ ਜੁਗਾੜ ਕਰਕੇ ਫੇਰ ਆਉਂਦੇ ਕਿਸੇ ਕੋਲ ਜਦੋਂ ਜਾਂਦੇ ਨੇ।
ਹੂੰ ਹੂੰ ਹੂੰ
ਇਹ ਇਕੱਲੇ ਨਹੀਂ ਆਏ, ਇਹਨਾਂ ਨੇ ਬੰਦੇ ਹੀ ਉਹ ਵਿੱਚ ਇੱਕ ਦੋ ਪਾਏ ਜਿਹੜਾ ਇਹਨਾਂ ਨੂੰ ਪਤਾ ਸੀਗਾ ਵੀ ਸਾਨੂੰ ਨਾ ਕਰ ਸਕਦਾ ਪਰ ਇਹਨਾਂ ਨੂੰ ਨਾ ਨਹੀਂ ਕਰਨੀ।
ਹੂੰ
ਉਹ ਬੰਦਿਆਂ ਨੂੰ ਵਿੱਚ ਲਿਆ ਕੇ ਤੇ ਬਸ ਦੋ ਤਿੰਨ ਸਿਟਿੰਗਸ ਹੋਈਆਂ ਸਾਡੇ ਘਰ ਦੇ ਵਿੱਚ, ਤੇ ਬਸ ਉਹ ਕਿਸ ਤਰ੍ਹਾਂ ਮਨਾ ਲਿਆ ਭਾਜੀ ਨੂੰ, ਮੰਨ ਗਏ ਤੇ ਉਹਨਾਂ ਨੇ ਗੱਲਾਂ ਵਿੱਚ ਲੈ ਲਿਆ। ਮੈਂ ਤਾਂ ਦੱਸਣ ਲੱਗਿਆ ਮੇਰੇ ਮਾਤਾ ਜੀ ਇੱਥੇ ਰਹਿੰਦੇ ਸੀ, ਤੇ ਮਾਤਾ ਨੂੰ ਵੀ ਜਦੋਂ ਪਤਾ ਲੱਗਾ, ਮੈਨੂੰ ਵੀ, ਅਸੀਂ ਸਾਰੇ ਅਸੀਂ ਕਿਹਾ ਵੀ ਛੱਡੋ ਪਰਾਂ, ਵੀ ਮਾਲਕ ਦੀ ਬਹੁਤ ਕਿਰਪਾ, ਜਿੰਨੀ ਸਾਡੀ ਔਕਾਤ ਆ ਉਸ ਤੋਂ ਕਿਤੇ ਜ਼ਿਆਦਾ ਆਲਰੇਡੀ ਕਿਰਪਾ, ਕੀ ਲੈਣਾ।
ਹੂੰ ਹੂੰ
ਤੇ ਮਾਤਾ ਹੁਣ ਮਾਂ ਤੇ ਮਾਂ ਹੀ ਆ ਨਾ, ਸੁਪਰਸਟਾਰ ਤੇ ਲੋਕਾਂ ਵਾਸਤੇ ਹੋਏਗਾ।
ਹੂੰ ਹੂੰ
ਤੇ ਮਾਤਾ ਨੇ ਫਿਰ ਝਿੜਕਿਆ, ਕਹਿੰਦੇ ਮੈਂ ਤੇਰੀ ਚੁੰਡੇ ਜਿਹਾ ਪੱਟਦੀ ਇੱਥੇ ਆ ਕੇ, ਤੈਨੂੰ ਬਣਾਉਣੀ ਜਰਾ ਮੰਤਰੀ।
ਹੂੰ ਹੂੰ
ਅੱਛਾ, ਮਾਤਾ ਚਲੇ ਗਏ। ਫਿਰ ਉੱਥੇ ਗਿਆਨ ਤੋਂ ਕੀ ਗੱਲ ਹੋਈ ਪਤਾ ਨਹੀਂ, ਉਹਨਾਂ ਨੇ ਮਾਤਾ ਦਾ ਹੰਸ ਭਾਜੀ ਨੇ ਪਤਾ ਨਹੀਂ ਕੀ ਸਮਝਾਇਆ ਤੇ ਮਾਤਾ ਵੀ ਵਿਚਾਰੀ ਫਿਰ ਉੱਦਾਂ ਹੀ ਆ ਗਈ ਵਾਪਸ ਤੇ ਵੋਟਾਂ ਵੋਟਾਂ 'ਚ ਖੜੇ ਹੋ ਗਏ ਭਾਜੀ।
ਅੱਛਾ।
ਫਿਰ ਬਸ ਸਿਲਸਿਲਾ ਜਿਹਾ ਚੱਲ ਪਿਆ।
ਹੂੰ
ਪਰ ਮੈਂ ਇਹ ਵੀ ਗੱਲ ਸ਼ਰੇਆਮ ਕਹੂੰਗਾ ਕਿ ਇਹ ਜਿਹੜਾ ਚਸਕਾ ਹੈ ਨਾ politics ਦਾ, ਇਹਦੇ ਵਿੱਚ ਤੁਸੀਂ ਭਾਵੇਂ ਕਿਸੇ ਦੇ ਕਹੇ ਤੇ ਆਏ ਆ, ਭਾਵੇਂ ਆਪਣੀ ਮਰਜ਼ੀ ਨਾਲ, ਪਰ ਇੱਕ ਵਾਰ ਤੁਸੀਂ ਇਹਦੇ ਵਿੱਚ ਐਂਟਰ ਹੋ ਜਾਂਦੇ ਨਾ, ਨਿਕਲਣਾ ਬੜਾ ਮੁਸ਼ਕਲ ਆ।
ਹੂੰ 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 ਹੂੰ
ਬੜਾ ਇਹ ਭੈੜਾ ਚਸਕਾ ਕਹਿ ਲਓ ਜਾਂ ਫਿਰ ਤੁਸੀਂ ਇਹਨੂੰ ਇਹ ਕਹਿ ਲਓ ਕਿ ਦਬਾਅ ਇਹੋ ਜਿਹਾ ਪੈ ਜਾਂਦਾ ਉਹਨਾਂ ਦਾ ਜਿਸ ਪਾਰਟੀ ਨਾਲ ਤੁਸੀਂ ਹੈਗੇ ਹੋ।
ਹੂੰ ਹੂੰ
ਸੋ ਹੁਣ ਭਾਜੀ ਖੁੱਭ ਗਏ ਨੇ ਦਾਅ ਪੇਚ ਉਹਨਾਂ ਨੂੰ ਆਉਂਦੇ ਨਹੀਂ ਨਾ, ਜਿਹੜੇ ਇਹ ਰਾਜਨੀਤਿਕ ਦਾਅ ਪੇਚ ਉਹਨਾਂ ਨੂੰ ਆਉਂਦੇ ਨਹੀਂ, ਪਰ ਹੌਲੀ ਹੌਲੀ ਫਿਰ ਸਾਰਾ ਕੁਛ ਆ ਜਾਂਦਾ ਤੇ ਹੁਣ ਇਹ ਆ ਵੀ ਥੋੜ੍ਹਾ ਅਸਰ ਤਾਂ ਹੋਇਆ ਪਿਆ ਇਹਦੇ ਵਿੱਚ, ਤਾਂ ਕੋਈ ਦੋ ਰਾਏ ਨਹੀਂ।
ਹੂੰ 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 ਤੇ ਜਿੱਦਾਂ ਹੁਣ ਪਹਿਲਾਂ ਉਹ ਅਕਾਲੀ ਦਲ ਵਿੱਚ ਗਏ, ਫਿਰ ਕਾਂਗਰਸ ਵਿੱਚ ਆ ਗਏ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਿਆ ਹੋਊਗਾ ਕਿ ਸ਼ਾਇਦ ਮੈਨੂੰ ਉਹ ਚੀਜ਼ ਨਹੀਂ ਮਿਲ ਰਹੀ ਜਾਂ ਉਹ ਰਿਸਪੈਕਟ ਪਾਰਟੀ ਦੇ ਵਿੱਚ ਨਹੀਂ ਮਿਲ ਰਹੀ, ਤੇ ਉਹ ਉਸ ਚੀਜ਼ ਦੇ ਬਾਵਜੂਦ ਵੀ bjp ਦੇ ਵਿੱਚ ਆ ਗਏ, ਜਦ ਕਿ bjp ਜਿਹੜੀ ਪਾਰਟੀ ਆ ਉਹ ਪੰਜਾਬ ਵਿਰੋਧੀ, ਕਿਸਾਨ ਵਿਰੋਧੀ ਪਾਰਟੀ ਆ, ਫੇਰ ਵੀ ਉਹਨਾਂ ਨੇ bjp ਨੂੰ ਹੀ ਕਿਉਂ ਚੁਣਿਆ?
ਹੂੰ ਜੀ। ਹੂੰ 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 ਨਿਧੀ ਸਾਹਿਬ, ਮੈਂ ਇੱਥੇ ਤੁਹਾਡੀ ਗੱਲ ਨੂੰ ਟੋਕਣਾ ਚਾਹਾਂਗਾ ਵੰਸ ਅਗੇਨ ਕਿ ਜਦੋਂ ਹੰਸ ਭਾਜੀ ਨੇ bjp ਜੁਆਇਨ ਕੀਤੀ ਸੀ, ਉਦੋਂ ਆ ਤਿੰਨਾਂ ਜਿਹੜਾ ਕੇਸਾਂ ਵਾਲਾ ਜਿਹੜੇ ਜਿਹੜਾ ਸਾਰਾ ਕੁਝ ਹੋ ਰਿਹਾ, ਕਿਸਾਨ ਅੰਦੋਲਨ ਜਾਂ ਜੋ ਜੋ ਵੀ ਹੋਇਆ, ਜੇ ਵਿਰੋਧੀ ਪੰਜਾਬ ਸੀ ਉਹਨਾਂ ਦਾ ਜਾਂ bjp ਉਹਨਾਂ ਦਾ ਵਿਰੋਧੀ ਪੰਜਾਬ ਦਾ, ਇਹ ਜਿਹੜੀਆਂ ਗੱਲਾਂ ਚੱਲੀਆਂ ਇਹ ਬਹੁਤ ਬਾਅਦ ਵਿੱਚ ਚੱਲੀਆਂ।
ਹੂੰ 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 ਜੀ।
ਜਦੋਂ ਹੰਸ ਭਾਜੀ ਨੇ ਜੁਆਇਨ ਕੀਤਾ ਸੀ ਨਾ bjp ਨੂੰ, ਉਦੋਂ ਕੋਈ ਇਹੋ ਜਿਹਾ ਮਸਲਾ ਨਹੀਂ ਸੀਗਾ।
ਹੂੰ
ਹੰਸ ਭਾਈ ਦਾ ਮੈਨੂੰ ਪਤਾ, ਜੇਕਰ ਉਦੋਂ ਇਹ ਮਸਲਾ ਹੁੰਦਾ ਤੇ ਕਦੇ ਵੀ ਨਾ ਉਹ bjp 'ਚ ਜਾਂਦੇ, ਕਿਉਂਕਿ ਹੰਸ ਭਾਜੀ ਨੂੰ ਇਹ ਮੈਂ ਗਰੰਟੀ ਦਿੰਦਾ ਕਿ ਹੰਸ ਭਾਜੀ ਨੂੰ ਪੰਜਾਬ, ਪੰਜਾਬੀਅਤ ਤੇ ਸਾਡੇ ਪੰਜਾਬੀ ਬਹੁਤ ਪਿਆਰੇ ਨੇ।
ਹੂੰ ਹੂੰ
ਤਦੇ ਉਹਨਾਂ ਨੇ ਜਿੱਡੇ ਵੱਡੇ ਸੁਪਰਸਟਾਰ ਹੋ ਰਹੇ ਨੇ, ਉਹਨਾਂ ਨੇ jalandhar ਨਹੀਂ ਛੱਡਿਆ, ਉਹਨਾਂ ਨੇ punjab ਨਹੀਂ ਛੱਡਿਆ।
ਹੂੰ ਹੂੰ ਹੂੰ
ਵਰਨਾ ਤੁਹਾਨੂੰ ਪਤਾ ਜਿਹਦੇ ਦੋ ਗਾਣੇ ਚੱਲ ਜਾਣ ਬੰਬੇ, ਚੰਡੀਗੜ੍ਹ ਜਾ ਕੇ ਬੈਠੇ ਨੇ, ਪਰ ਉਸ ਬੰਦੇ ਨੇ jalandhar ਨਹੀਂ ਛੱਡਿਆ, ਪਿੰਡ ਦੇ ਵਿੱਚ ਬਹੁਤ ਵੱਡਾ ਘਰ ਬਣਾਇਆ ਕਿ ਕਹਿੰਦੇ ਵੀ ਪਿੰਡ ਵੀ ਨਾ ਮੇਰੇ ਕੋਲੋਂ ਛੁੱਟੇ, ਸ਼ਹਿਰ ਤਾਂ ਦੂਰ ਦੀ ਗੱਲ ਆ।
ਚੰਡੀਗੜ੍ਹ, ਬਿਲਕੁਲ। ਹੂੰ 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 ਹੂੰ
ਸੋ ਪੰਜਾਬੀਅਤ ਨਾਲ ਹਮੇਸ਼ਾ ਜੁੜੇ ਰਹੇ ਨੇ।
ਹੂੰ ਹੂੰ
ਹੁਣ ਵੀ ਕਿਸਾਨ ਅੰਦੋਲਨ ਚੱਲਦੇ ਵਿੱਚ ਵੀ ਐਕਚੁਅਲੀ ਅਸੀਂ ਸਾਡੇ ਪੰਜਾਬੀਆਂ ਦੀ ਪ੍ਰੋਬਲਮ ਹੈ ਥੋੜ੍ਹੀ ਜਿਹੀ ਕਿ ਅਸੀਂ ਭੁੱਲ ਜਾਂਦੇ, ਚੰਗੀਆਂ ਗੱਲਾਂ ਭੁੱਲ ਜਾਂਦੇ ਬਹੁਤ ਜਲਦੀ ਤੇ ਮਾੜੀ ਗੱਲ ਨੂੰ ਅਸੀਂ ਪੱਲੇ ਬੰਨ੍ਹ ਲੈਂਦੇ, ਅਸੀਂ ਲਕੀਰ ਦੇ ਫਕੀਰ ਬਣ ਜਾਂਦੇ ਹਾਂ।
ਹੂੰ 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 ਹੂੰ
ਉਹਨਾਂ ਨੇ ਕਿਸਾਨ ਅੰਦੋਲਨ ਚੱਲਦੇ ਵਿੱਚ ਵੀ bjp ਦੇ ਬਹੁਤ ਨੁਮਾਇੰਦੇ ਨੇ, ਤੁਹਾਨੂੰ ਸ਼ਾਇਦ ਯਾਦ ਹੋਏਗਾ, ਇੱਕੋ ਇੱਕ ਸੀ hans raj hans ਭਾਜੀ ਜਿਹੜੇ ਅੰਦੋਲਨ ਚੱਲਦੇ ਵਿੱਚ ਵੀ ਬੋਲਦੇ ਰਹੇ, punjab ਦੇ ਨਾਲ ਖੜੇ ਰਹੇ ਕਿ ਚਲੋ ਮੈਂ ਤੁਹਾਨੂੰ ਲੈ ਕੇ ਜਾਣਾ, ਆਪਾਂ ਬੈਠ ਕੇ ਗੱਲ ਕਰਦੇ, ਟੇਬਲ ਟਾਕ ਕਰਦੇ ਹਾਂ ਤੇ ਮੈਂ ਵਿਚੋਲਾ ਬਣਦਾ ਵਿੱਚ।
ਹੂੰ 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 ਹੂੰ
ਪਰ ਜਿਹੜੇ ਲੋਕੀ ਜਿਨ੍ਹਾਂ ਲੋਕਾਂ ਦੀਆਂ ਰੋਟੀਆਂ ਪੱਕਦੀਆਂ ਨੇ ਇਸ ਕੰਮ ਤੋਂ, ਅੰਦੋਲਨਾਂ ਤੋਂ, ਉਹ ਲੋਕੀ ਚਾਹੁੰਦੇ ਨਹੀਂ ਸੀ ਇਹ ਸਾਰਾ ਕੁਝ।
ਹੂੰ ਹੂੰ
ਸਮੇਂ ਦੇ ਜਿਹੜੇ ਅਸਲ ਕਿਸਾਨ ਹੈ ਨਾ, ਉਹ ਤੇ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਜਿਹੜਾ ਕਿਸਾਨ ਦਾ ਤੇ ਸੀਰੀ ਦਾ ਰਿਸ਼ਤਾ ਹਮੇਸ਼ਾ ਇਦਾਂ ਹੀ ਰਿਹਾ ਹੈ ਨਾ, ਉਹ ਇਦਾਂ ਹੀ ਰਹੇਗਾ।
ਹੂੰ ਹੂੰ
ਪਰ ਜਿਹੜੇ ਲੋਕੀ ਰੋਟੀਆਂ ਸੇਕਦੇ ਨੇ ਉਹ ਲੋਕੀ ਅੱਗੇ ਆਉਂਦੇ ਨੇ। ਕਿਸਾਨ ਕਦੇ, ਜਿਹੜਾ ਅਸਲ ਕਿਸਾਨ, ਉਹ ਕਦੇ ਗਾਲ ਨਹੀਂ ਕੱਢੂਗਾ ਕਿਸੇ ਨੂੰ। ਅਸੀਂ ਕਿਸਾਨ, ਅਸੀਂ ਸਿੱਖ ਉਹ ਲੋਕ ਆ ਜਿਹੜੇ ਧੀ ਭੈਣ ਨੂੰ ਗਾਲ ਨਹੀਂ ਕਰਦੇ, ਧੀ ਭੈਣ ਨੂੰ ਨੰਗਿਆ ਨਹੀਂ ਕਰਦੇ। ਅਸੀਂ ਉਹ ਲੋਕ ਆ, ਧੀ ਭੈਣ ਦਾ ਸਿਰ ਨੰਗਾ ਹੋਵੇ, ਉਹਦੀ ਇੱਜ਼ਤ ਲੁੱਟ ਹੁੰਦੀ ਹੋਵੇ, ਅਸੀਂ ਆਪਣੀ ਪੱਗ ਨਾਲ ਉਹਦਾ ਸਿਰ ਢੱਕਦੇ। ਅਸੀਂ ਉਹ ਕਿਸਾਨ ਆ।
ਹੂੰ
ਤੇ ਜਿਹੜੇ ਗਾਲਾਂ ਗੂਲਾਂ ਕੱਢਣ ਵਾਲੇ ਉਹਨਾਂ ਨੇ ਹਾਇਰ ਕੀਤੇ ਹੋਏ ਲੋਕ ਨੇ। ਤੁਸੀਂ ਹੁਣ ਅੰਦੋਲਨ 'ਚ ਵੀ ਦੇਖ ਲਓ, ਤਾਜ਼ੇ ਅੰਦੋਲਨ 'ਚ ਜਿਹੜੇ ਅਸਲ ਕਿਸਾਨ ਨੇ ਉਹ ਠੋਕ ਵਜਾ ਕੇ ਸਵਾਲ ਕਰਦੇ ਨੇ, ਜਿਹੜਾ ਉਹਨਾਂ ਦਾ ਹੱਕ ਆ। ਵਿਰੋਧ ਕਰਨਾ ਵੀ ਉਹਨਾਂ ਦਾ ਹੱਕ ਆ, ਕਰਨ ਜੀ ਸਦਕੇ ਕਰਨ। ਹੰਸ ਭਾਈ ਦਾ ਫਰਜ਼ ਹੈ ਜਵਾਬ ਦੇਣਾ, ਦੇ ਰਹੇ ਨੇ। ਤੇ ਉਹ ਜਿਹੜੇ ਸਵਾਲ ਕਰ ਰਹੇ ਨੇ ਬਹੁਤ ਸੁਚੱਜੇ ਤਰੀਕੇ ਨਾਲ, ਜਿਹੜੇ ਗਾਲਾਂ ਕੱਢ ਰਹੇ ਨੇ, ਜਿਹੜੀ ਹੁਣ ਕੱਲ ਪਰਸੋਂ ਦੀ ਗੱਲ ਹੋਈ ਜੇ ਤੋਂ ਭਾਜੀ ਤਲਖੀ ਵਿੱਚ ਆ ਗਏ ਸੀਗੇ, ਉਹ ਗਾਲਾਂ ਕੱਢ ਕੇ ਆਏ, ਗਾਲਾਂ ਵੀ ਇਦਾਂ ਦੀਆਂ, ਕਹਿੰਦੇ ਤੁਹਾਡੀਆਂ ਧੀਆਂ, ਕਿਸੇ ਦੇ ਘਰ ਵਿੱਚ ਜਾ ਕੇ ਤੁਹਾਡੀਆਂ ਧੀਆਂ, ਤੁਹਾਡੀਆਂ ਮਾਵਾਂ, ਤੁਹਾਡੀਆਂ ਨੋਹਾਂ ਅਸੀਂ ਨੰਗੀਆਂ ਕਰਾਂਗੇ, ਤੁਹਾਡੇ ਘਰਾਂ ਨੂੰ ਅੱਗ ਲਾ ਦਾਂਗੇ, ਤੁਹਾਡੇ ਪਿੰਡੋਂ ਬੇਦਖਲ ਕਰ ਦਾਂਗੇ। ਇਸ ਕਰਕੇ ਹੁਣ ਦੇਖੋ, ਜਿਹੜਾ ਨਰਮ ਦਿਲ ਬੰਦਾ ਨਾ, ਜਿਹੜਾ ਸੈਂਸਿਟਿਵ ਆ, ਉਹ ਬੰਦਾ ਫਿਰ ਬੋਲੇਗਾ ਹੀ ਇਹਨਾਂ ਗੱਲਾਂ ਤੇ। ਅਦਰਵਾਈਜ਼ ਕੋਈ ਇਹੋ ਜਿਹਾ ਰੌਲਾ ਨਹੀਂ ਸੀ ਉਦੋਂ।
ਪੰਜਾਬ ਦੇ ਵਿੱਚ bjp ਦੇ ਤੇਰਾਂ ਕੈਂਡੀਡੇਟਸ ਨੇ ਤੇ ਇਕੱਲਾ ਹੰਸ ਸਾਹਿਬ ਉਹਨਾਂ ਦੇ ਨਾਲ ਹੀ ਇੰਨਾ ਜ਼ਿਆਦਾ ਬਖਰੇਵਾ ਜਾਂ ਇੰਨਾ ਜ਼ਿਆਦਾ ਵਿਰੋਧ ਕਿਉਂ ਹੋ ਰਿਹਾ, ਉਹ ਵੀ ਪੰਜਾਬ ਦੇ ਲੋਕਾਂ ਵੱਲੋਂ?
ਜੀ, ਨਿੰਦੀ ਸਾਹਿਬ, ਤੁਹਾਡਾ ਸਵਾਲ ਬਹੁਤ ਇੰਪੋਰਟੈਂਟ ਵੀ ਹੈ ਤੇ ਮੈਂ ਚਾਹੁੰਦਾ ਕਿ ਯਾਰ ਆਪਾਂ ਪਾਰਕ ਵਿੱਚ ਆਏ ਹੋਏ ਆ, ਹਵਾ ਹਵਾ ਬੜੀ, ਮੈਂ ਬੜਾ ਸ਼ੌਕੀਨ ਆ ਤੁਰਨ ਫਿਰਨ ਦਾ, ਵਾਕ ਵੂਕ ਬਹੁਤ ਕਰਦਾ ਰਹਿਣਾ।
ਹੂੰ ਹੂੰ ਕੋਈ ਗੱਲ ਨਹੀਂ,
ਆਪਾਂ ਨਾਲੇ ਗੱਲਬਾਤ ਕਰਦੇ ਆ, ਨਾਲੇ ਤੁਹਾਨੂੰ ਮੈਂ ਜਵਾਬ ਦਿੰਦਾ।
ਚਲੋ ਆ ਜਾਓ, ਆ ਜਾਓ, ਕੋਈ ਗੱਲ।
ਸੋ ਤੁਹਾਡਾ ਸਵਾਲ ਸੀਗਾ ਕਿ ਤੇਰਾਂ ਕੈਂਡੀਡੇਟ ਨੇ ਹੋਰ ਪੰਜਾਬ ਦੇ ਵਿੱਚ, ਤੇ ਹੰਸ ਭਾਜੀ ਦਾ ਹੀ ਕਿਉਂ ਵਿਰੋਧ ਹੋ ਰਿਹਾ?
ਹਾਂਜੀ, ਜੀ।
ਉਹ ਦੇਖੋ, ਪਹਿਲੀ ਗੱਲ ਹੈ ਕਿ ਨਾਮ ਬਹੁਤ ਵੱਡਾ, ਇਸ ਕਰਕੇ ਉਹ ਹਾਈਲਾਈਟ ਬਹੁਤ ਨੇ, ਹਰ ਬੰਦਾ ਉਹਨੂੰ ਹੱਥ ਪਾ ਰਿਹਾ, ਕੋਈ ਚੰਗੇ ਲਈ ਪਾ ਰਿਹਾ, ਕੋਈ ਮਾੜੇ ਲਈ ਪਾ ਰਿਹਾ।
ਹੂੰ ਹੂੰ ਹੂੰ
ਪਰ ਦੂਸਰੀ ਗੱਲ ਇਹ ਕਿ ਦਿੱਲੀ ਵਿੱਚ ਜਿਹੜੇ ਕਹਿ ਰਹੇ ਨੇ ਕਿ ਕੰਮ ਕੀਤਾ ਕਿ ਪੰਜ ਸਾਲ ਐਮਪੀ ਰਹਿ ਕੇ, ਐਕਚੁਅਲੀ ਇਹੋ ਹੀ ਕੁਝ ਲੋਕਾਂ ਨੂੰ ਪ੍ਰੋਬਲਮ ਆ ਕਿ ਉਸ ਬੰਦੇ ਨੇ ਕੰਮ ਵਾਕਿਆ ਹੀ ਕਰਾਏ ਨੇ। ਜਿਹੜੇ ਕਹਿੰਦੇ ਨੇ ਕੰਮ ਨਹੀਂ ਕੀਤੇ, ਦਿੱਲੀ ਜਾ ਕੇ ਕੰਮ ਵੇਖਣ ਜਾਂ ਮੇਰੇ ਕੋਲ ਕੰਮ ਕੀਤੇ ਕੀਤੇ ਪਏ ਨੇ, ਮੈਂ ਕੱਲ ਪਰਸੋਂ ਦਿਖਾ ਵੀ ਰਿਹਾ ਆਪਣੀ ਵੀਡੀਓ ਵਿੱਚ, ਉਹਨਾਂ ਨੇ ਕੰਮ ਦਿੱਲੀ ਦੇ ਵਿੱਚ ਕਰ ਬਹੁਤ ਦਿੱਤੇ ਨੇ।
ਹੂੰ
ਔਰ ਉਹਨਾਂ ਪਾਰਟੀਆਂ ਨੂੰ ਇਹੀ ਡਰ ਆ ਵੀ ਜੇ ਇਹ ਬੰਦਾ ਇੱਥੇ ਜਿੱਤ ਗਿਆ ਇਹਨੇ ਕੰਮ ਕਰ ਦੇਣੇ ਆ, ਕਿਉਂਕਿ ਹੰਸ ਭਾਜੀ ਕੰਮ ਕਰਨ ਵਾਲੇ ਨੇ।
ਜੀ,
ਉਹ ਬੰਦਾ ਇਹੋ ਜਿਹਾ ਜੋ ਦਿੱਲੀ ਸੀ ਨਾ ਐਮਪੀ, ਅਜੇ ਵੀ ਨੇ, ਤੇ ਉਹਨਾਂ ਨੇ ਘਰ-ਬਾਰ ਛੱਡ ਕੇ ਪੱਕਾ ਪਰਮਾਨੈਂਟ ਉੱਥੇ ਚਲੇ ਗਏ।
ਹੂੰ
ਸਾਡੇ ਕਿਤੇ ਵਿਆਹ ਸ਼ਾਦੀ ਤੇ jalandhar ਆਉਂਦੇ ਰਹੇ, ਨਹੀਂ ਤਾਂ ਪਰਮਾਨੈਂਟ ਇੱਦਾਂ ਕੋਈ ਐਮਪੀ ਦਿਖਾ ਦੇ ਮੈਂ ਜਾ ਕੇ ਬੈਠਾ ਉੱਥੇ, ਜਿਹੜੇ ਸ਼ਹਿਰ ਦਾ ਹੋਏਗਾ, ਜਿਹੜੇ ਸੂਬੇ ਦਾ ਹੋਏਗਾ ਐਮਪੀ, ਉਸ ਏਰੀਏ ਦੇ ਵਿੱਚ ਉਹ ਜਾ ਕੇ ਉੱਥੇ ਪੱਕੇ ਹੀ ਬਹਿ ਗਿਆ ਸੀ ਔਰ ਬਹੁਤ ਸਾਰੇ ਕੰਮ ਕਰਾਏ ਨੇ ਉੱਥੇ। ਰੋਡ ਐਕਚੁਅਲੀ ਜਿਹੜੇ ਏਰੀਏ 'ਚ ਉਹ ਜਿੱਤੇ ਸਨ, ਉਹ ਏਰੀਆ ਪੰਜਾਬ ਤੋਂ ਵੀ ਮਾੜਾ ਸੀਗਾ, ਗਲੀਆਂ ਨਾਲੀਆਂ ਸੜਕਾਂ ਟੁੱਟੀਆਂ ਭੱਜੀਆਂ, ਕੋਈ ਮੈਡੀਕਲ ਦੀ ਸਹੂਲਤ ਨਹੀਂ ਸੀ, ਉਹ ਸਾਰਾ ਕੁਝ ਉੱਥੇ ਕਰਾ ਕੇ ਦਿੱਤਾ। ਔਰ ਜਿਹੜੇ ਲੋਕ ਵਿਰੋਧ ਕਰਾਉਂਦੇ ਨੇ, ਐਕਚੁਅਲੀ ਕਰਦੇ ਨੇ, ਜਿਹੜੇ ਕਰਾਉਂਦੇ ਨੇ, ਉਹਨਾਂ ਲੋਕਾਂ ਨੂੰ ਪਤਾ ਵੀ ਇਹਨੇ ਕੰਮ ਕਰਾਏ ਨੇ, ਸੈਂਸਿਟਿਵ ਬਹੁਤ ਆ, ਘਰ ਫੂਕ ਤਮਾਸ਼ਾ ਦੇਖਣ ਵਾਲਾ ਬੰਦਾ, ਇਹਨੇ ਕੰਮ ਕਰਾ ਦੇਣੇ, ਤੇ ਜੇ ਇਹ ਜਿੱਤ ਗਿਆ ਇਸ ਬੰਦੇ ਨੇ ਪਰਮਾਨੈਂਟ ਟਿਕ ਜਾਣਾ ਇੱਥੇ, ਇਹਨੂੰ ਹਿਲਾਉਣਾ ਮੁਸ਼ਕਲ ਹੋਣਾ।
ਹੂੰ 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 ਅੱਛਾ ਜੀ।
ਐਕਚੁਅਲੀ ਗੱਲ ਇਹ ਆ, ਤਦੇ ਵਿਰੋਧ ਕੀਤਾ ਨਹੀਂ ਜਾਂਦਾ, ਕਰਾਇਆ ਜਾ ਰਿਹਾ, ਕਿਉਂਕਿ ਸਾਹਮਣੇ ਆ ਕੇ ਆਪ ਨਹੀਂ ਅੱਗੇ ਆਉਂਦੇ, ਬੰਦੇ ਹਾਇਰ ਕਰਕੇ।
ਹੂੰ ਹੂੰ ਹੂੰ
ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਜਿਹੜੇ ਕਿਸਾਨ ਸਵਾਲ ਕਰਦੇ ਨੇ ਨਾ ਅੱਗੇ ਆ ਕੇ, ਉਹਨਾਂ ਦਾ ਹੱਕ ਆ, ਉਹਨਾਂ ਦਾ ਫਰਜ਼ ਵੀ ਉਹਨਾਂ ਦਾ ਹੱਕ ਆ, ਤੇ ਉਹ ਅਸਲ ਕਿਸਾਨ ਨੇ।
ਹੂੰ ਬਿਲਕੁਲ, ਹੂੰ
ਕਿਸਾਨ ਕਦੇ ਸੁਣਿਆ ਗਾਲਾਂ ਕੱਢਦੇ ਹੋਣ ਐਵੇਂ ਕਿਸੇ ਗਰੀਬ ਨੂੰ ਜਾ ਕੇ?
ਹੂੰ
ਕਦੇ ਵੀ ਨਹੀਂ। ਸੋ ਐਕਚੁਅਲੀ ਤਦੇ ਹੀ ਵਿਰੋਧ ਹੋ ਰਿਹਾ ਹੰਸ ਭਾਈ ਦਾ। ਉਹਨਾਂ ਨੂੰ ਪਤਾ ਆ ਵੀ ਜੇਕਰ ਇਹ ਬੰਦਾ ਇੱਥੇ ਜਿੱਤ ਗਿਆ, ਇਹਨੇ ਪਰਮਾਨੈਂਟ ਡੇਰਾ ਲਾ ਲੈਣਾ, ਹਿਲਾਉਣਾ ਬੜਾ ਮੁਸ਼ਕਿਲ ਹੋ ਜਾਣਾ, ਤੇ ਇਹੀ ਉਹਨਾਂ ਨੂੰ ਡਰ ਖਾਈ ਜਾ ਰਿਹਾ।
ਹੂੰ ਹੂੰ
ਇਸੇ ਕਰਕੇ ਵਿਰੋਧ ਸਭ ਤੋਂ ਜ਼ਿਆਦਾ ਹੰਸ ਭਾਜੀ ਦਾ ਹੋ ਰਿਹਾ। ਔਰ ਦੂਸਰੀ ਗੱਲ ਹੈ ਕਿ ਮਾੜੇ ਨੂੰ, ਕਿਉਂਕਿ ਅਸੀਂ ਬਹੁਤ ਨਾਰਮਲ ਇੱਕ ਸਧਾਰਨ ਪਰਿਵਾਰ ਵਿੱਚੋਂ ਆ, ਬਹੁਤ ਹੀ ਸਧਾਰਨ ਪਰਿਵਾਰ ਵਿੱਚੋਂ ਅਸੀਂ ਹਰ ਵੀਡੀਓ, ਅਸੀਂ ਉਹ ਲੋਕ ਆ ਜਿਹੜੇ ਆਪਣੀ ਔਕਾਤ ਨਹੀਂ ਭੁੱਲਦੇ।
ਹੂੰ ਕਿਆ
ਮੈਂ ਵੀ ਔਰ ਹੰਸ ਭਾਜੀ ਬਹੁਤ ਸਾਰੀਆਂ ਵੀਡੀਓ ਵਿੱਚ ਅਸੀਂ ਜ਼ਿਕਰ ਕਰਦੇ ਰਹਿੰਦੇ ਕਿ ਅਸੀਂ ਕਿਸ ਪਰਿਵਾਰ ਵਿੱਚੋਂ ਨਿਕਲੇ ਆ, ਕਿਹੋ ਜਿਹੇ ਸਾਡੇ ਹਾਲਾਤ ਸੀ, ਤੇ ਹੁਣ ਮਾਲਕ ਨੇ ਰੰਗ ਦਿਖਾਏ ਨੇ, ਤੇ ਅਸੀਂ ਥੋੜ੍ਹਾ ਥੋੜ੍ਹਾ ਵੰਡ ਛਕਣ ਦੀ ਸਾਨੂੰ ਆਦਤ ਹੈ ਵੀ ਜਿੰਨਾ ਕੁ ਮਾਲਕ ਨੇ ਦਿੱਤਾ।
ਹੂੰ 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 ਹੂੰ
ਸੋ ਇਹਦੇ ਦੂਜਾ ਕਾਰਨ ਇਹ ਹੈ ਵੀ ਕਿ ਸਾਡੇ ਉੱਥੇ ਦੀ ਜਿਹੜੀ ਰਾਜਨੀਤੀ ਹੈ ਨਾ, ਜਿਨ੍ਹਾਂ ਲੋਕਾਂ ਨੇ ਰਾਜਨੀਤੀ ਤੇ ਕਬਜ਼ਾ ਕੀਤਾ ਹੋਇਆ, ਵੱਡੇ ਲੋਕਾਂ ਨੇ, ਉਹ ਚਾਹੁੰਦੇ ਨਹੀਂ ਕਿ ਜਿਹੜੇ ਗਰੀਬਾਂ ਦੇ ਪਰਿਵਾਰ ਹੈ, ਐਸਸੀ ਪਰਿਵਾਰ ਸਪੈਸ਼ਲੀ ਜਿਹੜੇ ਗਰੀਬ ਪਰਿਵਾਰ ਆ, ਉਹ ਅੱਗੇ ਆ ਸਕਣ।
ਹੂੰ ਹੂੰ ਹੂੰ
ਦੂਜਾ ਕਾਰਨ ਇਹ ਆ, ਉਹ ਵਾਹ ਲਾਈ ਹੋਈ ਆ ਕਿ ਯਾਰ ਇਹ ਲੋਕ ਕਿੱਦਾਂ ਅੱਗੇ ਉੱਠ ਜਾਣ।
ਹੂੰ
ਹੁਣ ਤੁਹਾਨੂੰ ਯਾਦ ਹੋਏਗਾ ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਉਪ ਮੁੱਖ ਮੰਤਰੀ ਐਸਸੀ ਪਰਿਵਾਰ 'ਚ ਹੋਏਗਾ, ਵੋਟਾਂ ਤੋਂ ਪਹਿਲਾਂ, ਜਿੱਤਣ ਤੋਂ ਪਹਿਲਾਂ।
ਹੂੰ ਹੂੰ ਹੂੰ
ਉਹ ਐਸਸੀ ਪਰਿਵਾਰ ਦਾ ਜਿਹੜਾ ਉਹਦਾ ਉਪ ਮੁੱਖ ਮੰਤਰੀ ਕਿੱਥੇ ਆ? ਕਿਤੇ ਕੋਈ ਨਜ਼ਰ ਨਹੀਂ ਆਇਆ, ਕੁਛ ਨਹੀਂ ਰੱਖਿਆ।
ਯਾਨੀ ਮੇਨ ਮੁੱਦਾ ਇਹ ਐਸ ਸੀ ਬੀ ਸੀ ਦਾ ਹੋ ਗਿਆ।
ਮੇਨ ਮੁੱਦਾ ਇਹ ਹੈਗਾ ਐਸਸੀ ਬੀਸੀ ਤਾਂ ਉਹ ਰਿਹਾ ਸੀਗਾ, ਤੇ ਉਹ ਸ਼ਾਇਦ ਪਤਾ ਨਹੀਂ ਜਿੰਨੀ ਕੁ ਦੇਰ ਭਾਰਤ ਹੈਗਾ ਉਨੀ ਦੇਰ ਸ਼ਾਇਦ ਇੱਦਾਂ ਹੀ ਰਹੇਗਾ।
ਹੂੰ ਹੂੰ ਹੂੰ
ਪਰ ਅਸੀਂ ਕੋਸ਼ਿਸ਼ ਇਹੀ ਹੈ ਸਾਰਿਆਂ ਦੀ ਕਿ ਇਹਨੂੰ ਚੀਜ਼ ਨੂੰ ਬੈਲੈਂਸ ਕੀਤਾ ਜਾਵੇ, ਪਤਾ ਨਹੀਂ ਕਦੋਂ ਹੋਏਗਾ।
hans raj hans ਉਹਨਾਂ ਦਾ ਬਹੁਤ ਵੱਡਾ ਨਾਮ ਆ, ਤੇ ਉਹਨਾਂ ਤੋਂ ਬਾਅਦ ਮੈਨੂੰ ਲੱਗਦਾ ਕਿ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਇੱਦਾਂ ਹੀ ਲੱਗਦਾ ਕਿ ਦੋ ਹੀ ਭਰਾ ਆ ਇਹ।
ਜੀ।
ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਆਪਣੇ ਪਰਿਵਾਰ ਦਾ ਵੇਰਵਾ ਦਿਓ ਕਿ ਕਿੰਨੇ ਭੈਣ ਭਾਈ ਹੋ ਤੁਸੀਂ।
ਹਾਂ ਨਿਧੀ ਸਾਹਿਬ, ਮੈਂ ਐਕਚੁਅਲੀ ਲਾਦਾ ਯਾਰ ਗਰਮੀ ਜੀ ਬੜੀ ਲੱਗ ਰਹੀ ਹੈ ਨਾ,
ਹਾਂਜੀ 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 ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਾ ਲਓ, ਆਹ ਲੈ ਲਓ ਜੀ।
ਤੇ ਐਕਚੁਅਲੀ ਤੁਹਾਡੀ ਗੱਲ ਸਹੀ ਆ, ਅਸੀਂ ਦੋਨੋਂ ਜਰਾ ਹਾਈਲਾਈਟ ਜੇ ਹੁੰਦੇ ਹੰਸ ਭਾਈ ਦੇ, ਚਲੋ ਨਾਮ ਲੈ ਲਓ, ਸਾਰਾ ਕੁਝ ਪਤਾ ਲੱਗ ਜਾਂਦਾ ਲੋਕਾਂ ਨੂੰ।
ਬਿਲਕੁਲ।
ਤੇ ਮੈਂ ਉਹਦੇ ਦੋ ਕਾਰਨ, ਇੱਕ ਤੇ ਮੈਂ ਹੰਸ ਭਾਜੀ ਨਾਲ ਲੋਕਾਂ ਨੇ ਦੇਖਿਆ ਬਹੁਤ ਆ ਮੈਨੂੰ, ਪੂਰੀ ਦੁਨੀਆ ਘੁੰਮਿਆ ਮੈਂ ਹੰਸ ਭਾਜੀ ਨਾਲ।
ਹੂੰ ਹੂੰ ਹੂੰ
ਤੇ ਦੂਸਰਾ ਫਿਰ ਚੈਨਲ ਮੇਰਾ ਮਿਊਜ਼ਿਕ ਦਾ ਚੱਲਦਾ ਸੀ ਪਰਮਹੰਸ ਕਲਾਸਿਕ ਸਟੂਡੀਓ, ਫਿਰ ਹੁਣ ਪੀ ਐਸ ਕੇ ਮੀਡੀਆ ਬਣਾ ਦਿੱਤਾ, ਬਹੁਤਾ ਹੀ ਖਲਾਰਾ ਜਿਹਾ ਪੈ ਗਿਆ।
ਹੂੰ ਹੂੰ
ਤੇ ਉਹ ਕੰਮ ਲੋਕਾਂ ਨੂੰ, ਤੁਹਾਡੀ ਗੱਲ ਸਹੀ ਹੈ ਕਿ ਮੇਰੇ ਤਾਂ ਹੰਸ ਭਾਜੀ ਬਾਰੇ ਜ਼ਿਆਦਾ ਪਤਾ, ਪਰ ਐਕਚੁਅਲੀ ਅਸੀਂ ਚਾਰ ਭਰਾ ਦੋ ਭੈਣਾਂ।
ਅੱਛਾ ਜੀ।
ਹਾਂਜੀ, ਤੇ ਅਮਰੀਕ ਸਿੰਘ ਹੰਸ ਭਾਈ ਤੋਂ ਛੋਟਾ, ਮੇਰੇ ਤੋਂ ਦੋ ਜਗ੍ਹਾ ਵੱਡਾ, ਪਿੱਛੇ ਜਿਹਾ ਉਹਨਾਂ ਦਾ ਇੰਤਕਾਲ ਹੋ ਗਿਆ ਸੀ, ਡੈਥ ਹੋ ਗਈ ਸੀ, ਬਿਮਾਰ ਸੀ ਬਹੁਤ।
ਹੂੰ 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 ਹੂੰ
ਤੇ ਐਕਚੁਅਲੀ ਜੇ ਵੇਰਵੇ ਦਵਾਂ ਤੇ ਮੈਂ ਸਭ ਤੋਂ ਵੱਡੇ ਨੇ ਹਰਬੰਸ ਸਿੰਘ।
ਅੱਛਾ ਜੀ।
ਹਰਬੰਸ ਸਿੰਘ ਸਾਰਿਆਂ ਤੋਂ ਵੱਡੇ ਸਾਡੇ ਭਾਈ ਨੇ, ਤੇ ਉਹਨਾਂ ਤੋਂ ਬਾਅਦ ਹੰਸ ਭਾਜੀ, ਫਿਰ ਦੋ ਭੈਣਾਂ ਨੇ, ਤੇ ਫਿਰ ਚੌਥਾ ਛੇਵਾਂ ਮੈਂ ਸੀ।
ਹੂੰ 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 ਅੱਛਾ ਜੀ।
ਇੱਕ ਭਰਾ ਦੀ ਡੈਥ ਹੋ ਗਈ ਸੀ।
ਛੇ ਭੈਣ ਭਾਈ ਹੋ ਤੁਸੀਂ।
ਹਾਂਜੀ, ਅਮਰੀਕ ਸਿੰਘ ਦੀ ਡੈਥ ਹੋ ਗਈ ਸੀ।
ਹੂੰ ਹੂੰ
ਉਹੀ ਛੇ ਭੈਣ ਭਾਈ ਆ ਸੁੱਖ ਨਾਲ।
ਹੂੰ
ਤੇ ਹੁਣ ਬੜਾ ਔਖਾ ਹੁੰਦਾ ਇੱਦਾਂ ਕਹਿਣਾ ਕਿ ਅਸੀਂ ਛੇਆਂ ਚੋਂ ਪੰਜ ਰਹਿ ਗਏ, ਪਰ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜਿੰਨੇ ਸਾਹ ਲਿਖੇ ਨੇ, ਸਾਡਾ ਭਰਾ ਇੱਕ ਚਲੇ ਗਿਆ ਸਾਡੇ ਵਿੱਚੋਂ।
ਹੂੰ ਵਾਹਿਗੁਰੂ। ਹੂੰ ਹੂੰ ਹੂੰ
ਤੇ ਬਾਕੀ ਉਹਨਾਂ ਦੇ ਗਾਂਹ ਬੱਚੇ, ਮੇਰੇ ਬੱਚੇ, ਸੁੱਖ ਨਾਲ ਬਹੁਤ ਵੱਡਾ ਪਰਿਵਾਰ ਆ।
ਹੂੰ
ਪਰ ਤੁਹਾਡਾ ਸਵਾਲ ਸੀ ਭੈਣ ਭਰਾ, ਅਸੀਂ ਛੇ ਭੈਣ ਭਾਈ ਆ।
ਹੂੰ ਹੂੰ ਤੇ ਬਚਪਨ ਦੀਆਂ ਬਹੁਤ ਯਾਦਾਂ ਹੋਣਗੀਆਂ ਤੁਹਾਡੀਆਂ, ਹੈਨਾ?
ਬਹੁਤ ਬੇਸ਼ੁਮਾਰ। ਜਿਹੜੇ ਲੋਕੀ ਮੇਰੇ ਨਾਲ ਸੋਸ਼ਲ ਮੀਡੀਆ ਜੁੜੇ ਨੇ, ਮੇਰਾ ਖਿਆਲ ਹੈ ਕਿ ਇੱਕੋ ਇੱਕ ਮੈਂ ਹੀ ਐਸਾ ਬੰਦਾ ਹੋਣਾ, ਮੈਂ ਨਵੀਆਂ ਫੋਟੋ ਫੋਟੋ ਵੀਡੀਓ ਘੱਟ ਪਾਉਣਾ, ਮੈਂ ਬਹੁਤ ਪੁਰਾਣੀਆਂ ਪੁਰਾਣੀਆਂ ਫੋਟੋਆਂ ਪਾਉਣਾ ਸਾਡੀਆਂ ਬਚਪਨ ਦੀਆਂ, ਮੇਰੇ ਮੰਮੀ ਡੈਡੀ ਪੁਰਾਣੇ ਘਰਾਂ ਦੀਆਂ ਮੈਂ ਚੀਜ਼ਾਂ ਪਾਉਂਦਾ ਰਹਿੰਦਾ।
ਹਾਂ। ਹੂੰ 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 ਹੂੰ
ਤੇ ਮੇਰੇ ਕੋਲ ਬਹੁਤ ਹੀ ਕੁਛ ਆ। ਈਵਨ ਹੰਸ ਭਾਜੀ ਨੂੰ ਵੀ ਜਦੋਂ ਕੋਈ ਪ੍ਰੈਸ ਵਾਲੇ ਆਉਂਦੇ ਜਾਂ ਕੁਛ ਵੀਡੀਓ ਚਾਹੀਦੀ, ਫੋਟੋ ਚਾਹੀਦੀ, ਉਹ ਕਹਿੰਦੇ ਹੁੰਦੇ ਆਹ ਪਰਮਜੀਤ ਦਾ ਨੰਬਰ ਆ, ਆਹ ਪਰਮਜੀਤ ਦੀ ਈਮੇਲ, ਭਰਾਵਾ ਸਾਰਾ ਕੁਛ ਉਹਦੇ ਕੋਲ ਪਿਆ ਆ।
ਹੂੰ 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 ਹੂੰ
ਸੋ ਸਾਰਾ ਕੁਛ ਮੈਂ ਮੇਰੇ ਪੂਰੇ ਘਰ ਦੀ, ਈਵਨ ਮੇਰੇ ਚਾਚਿਆਂ ਤਾਇਆਂ ਦੀ, ਮਾਮਿਆਂ ਮਾਮਿਆਂ ਦੇ ਗਾਂਹ ਨਿਆਣਿਆਂ ਦੀ ਪਿਛਲੀਆਂ ਫੋਟੋ ਸਾਰੀਆਂ ਪੁਰਾਣੀਆਂ, ਮੈਂ ਮੇਰੇ ਖਾਨਦਾਨ ਦੀ ਲਾਇਬ੍ਰੇਰੀ ਆ ਐਕਚੁਅਲੀ, ਸਾਰਾ ਹੀ ਕੁਛ ਮੇਰੇ ਕੋਲ ਪਿਆ।
ਹੂੰ ਕਿਆ ਬਾਤ ਹੈ।
ਜਿਹੜੇ ਸੋਸ਼ਲ ਮੀਡੀਆ ਜੁੜੇ ਉਹ ਮੈਨੂੰ ਬਹੁਤ ਕਹਿੰਦੇ ਯਾਰ ਕਿੱਥੋਂ ਲੱਭ ਲੈਣਾ, ਮੈਨੂੰ ਕੁਐਸਚਨ ਕੀ ਕਰਨਗੇ ਵੀ ਯਾਰ, ਤੇ ਉਦੋਂ ਤਾਂ ਕੈਮਰੇ ਵੀ ਨਹੀਂ ਹੁੰਦੇ ਸੀ ਕਹਿੰਦੇ ਜੋ ਦੀਆਂ ਫੋਟੋਆਂ।
ਹੂੰ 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 ਹੂੰ
ਪਰ ਮੈਂ ਬਹੁਤ ਪਹਿਲਾਂ ਅਸੀਂ ਜਰਮਨੀ ਗਿਆ ਸੀ ਪਹਿਲੀ ਵਾਰ, ਜਰਮਨ, ਹਾਲੈਂਡ, ਬੈਲਜੀਅਮ, ਚਾਰ ਪੰਜ ਕੰਟਰੀਆਂ ਟੂਰ ਸੀ ਬਹੁਤ ਪਹਿਲਾਂ।
ਹੂੰ ਹੂੰ
ਤੇ ਮੈਨੂੰ ਸ਼ੌਕ ਸੀ, ਮੈਂ ਕੈਮਰਾ ਲੈ ਆਇਆ ਸੀ ਉੱਥੋਂ ਇੱਕ।
ਹੂੰ
ਤੇ ਫਿਰ ਉਸ ਤੋਂ ਬਾਅਦ ਫਿਰ ਸਿਲਸਿਲਾ ਬੜਾ, ਫੋਟੋਆਂ ਤਾਂ ਇੰਨੀਆਂ ਕਾ ਮੇਰੇ ਕੋਲ, ਤੋਬਾ।
ਹੂੰ ਹੂੰ ਤੇ ਬਚਪਨ ਦੇ ਉਹ ਮੈਂ ਦੁਬਾਰਾ ਤੋਂ ਅ, ਪੁੱਛੂੰਗਾ ਕਿ ਬਚਪਨ ਦੇ ਵਿੱਚ ਕਦੀ ਇਦਾਂ ਦਾ ਲੱਗਾ ਸੀਗਾ ਵੀ ਮਾਂ-ਬਾਪ ਨੂੰ ਜਾਂ ਭੈਣ ਭਰਾਵਾਂ ਨੂੰ ਕਿ ਵੀ ਹੰਸ ਸਾਹਿਬ ਦਾ ਇੰਨਾ ਨਾਮ ਦੁਨੀਆ ਦੇ ਵਿੱਚ ਜਾ ਸਕਦਾ?
ਹਾਂਜੀ ਜੀ। ਨਾਮ ਐਕਚੁਅਲੀ
ਕਿਉਂਕਿ ਕਿਤੇ ਨਾ ਕਿਤੇ ਥੋੜਾ ਪਤਾ ਲੱਗ।
ਕਿਤੇ ਨਾ ਕਿਤੇ ਸਟਾਰ ਸੀਗੀ ਉਸ ਬੰਦੇ ਦੇ, ਕਿਉਂਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਬਹੁਤ ਲੇਟ ਗਾਉਣ ਲੱਗਾ, ਛੋਟੇ ਹੁੰਦੇ ਹੀ।
ਹਾਂ। ਹੂੰ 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 ਹੂੰ
ਇੱਕ ਉਸ ਉਹ ਬੰਦੇ ਨਾ, ਮੈਂ ਇੱਕ ਵੀਡੀਓ ਵਿੱਚ ਮੇਰੇ ਕਿਹਾ ਸੀਗਾ ਕਿ ਭਾਜੀ ਤੁਸੀਂ politics ਵਿੱਚ ਆ ਗਏ, ਪਰ ਤੁਸੀਂ ਇੱਕ ਫੁੱਲ ਪੈਕੇਜ ਜਿਹੜਾ ਹੁੰਦਾ ਨਾ ਪਰਮਾਤਮਾ ਵੱਲੋਂ ਮਿਲਣਾ, ਫੁੱਲ ਪੈਕੇਜ ਕਿਸੇ ਬੰਦੇ ਨੂੰ, ਬੋਡੀ ਤੋਂ ਲੈ ਕੇ ਨੇਚਰ, ਤੁਹਾਡੇ ਸੁਭਾਅ, ਤੁਹਾਡੀ ਕਾਬਲੀਅਤ, ਮਤਲਬ ਅਵਾਰਡ ਸ਼ਵਾਰਡ, ਨਾਮ ਨੂੰ ਜਿਹੜੀ ਮਤਲਬ ਫੁੱਲ ਪੈਕੇਜ ਜਿਹੜਾ ਹੁੰਦਾ ਪਰਮਾਤਮਾ ਉਹ ਲੱਖਾਂ ਕਰੋੜਾਂ ਚੋਂ ਕਿਸੇ ਇੱਕ ਨੂੰ ਦਿੰਦਾ, ਉਹ ਹੰਸ ਭਾਜੀ ਨੂੰ ਮਿਲਿਆ ਹੋਇਆ।
ਹੂੰ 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 ਹੂੰ
ਹੰਸ ਭਾਜੀ ਸ਼ੁਰੂ ਤੋਂ ਸੋਹਣਾ ਬਹੁਤ ਸੀ ਤੇ ਐਕਟਰਾਂ ਵਾਂਗ ਸੀਗਾ, ਗੋਰਾ ਚਿੱਟਾ, ਵਾਲ ਵੂਲ ਇੱਦਾਂ ਹੀ, ਤੇ ਸਟਾਰ ਸੀਗੇ ਹੀ ਉਹਦੇ, ਗਾਉਂਦੇ ਸ਼ੁਰੂ ਤੋਂ ਸੀਗੇ।
ਹੂੰ ਹੂੰ
ਬਸ ਉਹ ਈਵਨ ਘਰੋਂ ਕਿੰਨੇ ਕਿੰਨੇ ਦਿਨ ਚਲੇ ਜਾਂਦੇ ਸੀ ਗਾਉਣ।
ਹੂੰ ਹੂੰ
ਤੁਹਾਨੂੰ ਸ਼ਾਇਦ ਦੱਸਦਾ, ਮੈਂ ਬਹੁਤ ਛੋਟੇ ਯਮਲਾ ਸਾਹਿਬ ਕੋ ਬਿਨਾਂ ਘਰੋਂ ਦੱਸਿਓ ਚਲੇ ਗਿਆ ਸੀ, ਇਕੱਲੇ ਲੁਧਿਆਣੇ ਚਲੇ ਗਏ ਸੀਗੇ ਬੱਸੇ ਬੈਠ ਕੇ।
ਹੂੰ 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 ਅੱਛਾ ਜੀ।
ਤੇ ਮਤਲਬ ਪਤਾ ਹੀ ਸੀਗਾ ਵੀ ਬਣਨਾ ਹੀ ਆ ਕੁਛ ਨਾ ਕੁਛ ਇਹਨਾਂ ਨੇ, ਪਰ ਐਡਾ ਵੱਡਾ ਨਾਮ ਹੋ ਜਾਏਗਾ ਇਹ ਨਹੀਂ ਸੀ ਪਤਾ।
ਹੂੰ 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 ਹੂੰ
ਪਰ ਇਹਦੇ ਪਿੱਛੇ ਇਹ ਹੈ ਕਿ ਮਿਹਨਤ ਬਹੁਤ ਆ, ਮਿਹਨਤ ਇੰਨੀ ਕੁ ਆ ਕਿ ਮੈਂ ਰਿਆਜ਼ ਵੀ ਦੇਖਿਆ ਉਹਨਾਂ ਦਾ।
ਮਿਹਨਤ ਬਹੁਤ। ਹੂੰ ਹੂੰ
ਸਭ ਤੋਂ ਪਹਿਲਾਂ ਸਾਈਕਲ ਦਾ ਵੀ ਮੈਨੂੰ ਹੀ ਪਤਾ, ਲੇਡੀ ਸਾਈਕਲ ਸੀਗਾ ਲਾਲ ਰੰਗ ਦਾ, ਮੂਹਰੇ ਕੋਠੀ ਲੱਗੀ ਹੁੰਦੀ ਉਹ ਟੋਕਰੀ, ਲੇਡੀ ਸਾਈਕਲ।
ਅੱਛਾ ਜੀ, ਅੱਛਾ ਜੀ। ਹੂੰ ਹੂੰ ਹੂੰ
ਫਿਰ ਉਦੋਂ ਬਾਅਦ ਸਕੂਟਰ ਆਇਆ, ਫਿਰ ਕਾਰ ਆਈ ਮਰੂਤੀ, ਪਹਿਲੀ ਕਾਰ ਲਈ ਜਿਹਦਾ ਨੰਬਰ ਵੀ ਮੈਨੂੰ ਯਾਦ ਆ, ਬਿਸਕੁਟੀ ਕਾਰ ਸੀਗੀ ਮਰੂਤੀ ਡੀ ਡੀ ਕਿਊ ਬਾਈ ਪੰਜਾਹ, ਉਸ ਕਾਰ ਦਾ ਨੰਬਰ ਸੀਗਾ।
ਹੂੰ ਹੂੰ ਕਿਆ ਬਾਤ ਹੈ, ਬੜੀ ਤਕੜੀ ਯਾਦਾਸ਼ਤ ਹੈ ਜੀ।
ਹਾਂ, ਤੇ ਉਹ ਦੇਖ ਲਓ ਸਾਰਾ ਕੁਝ ਸਟੈਪ ਬਾਈ ਸਟੈਪ, ਸੰਘਰਸ਼ ਬਹੁਤ ਕੀਤਾ, ਸਟੈਪ ਬਾਈ ਸਟੈਪ, ਛਾਲ ਨਹੀਂ ਮਾਰੀ ਤੇ ਜੋ ਜੋ ਮਾਲਕ ਦਿੰਦਾ ਰਿਹਾ ਸਾਡਾ ਸਾਰਾ ਪਰਿਵਾਰ ਉਹਦੇ ਵਿੱਚ ਸ਼ੁਕਰ ਬਹੁਤ ਕੀਤਾ ਮਾਲਕ ਦਾ।
ਹੂੰ ਹੂੰ ਹੂੰ
ਇਹ ਇਹ ਗੱਲਾਂ ਵੋਟਾਂ ਦੀਆਂ ਨਹੀਂ ਆ, ਇਹ ਗੱਲਾਂ politics ਤੋਂ ਹਟ ਕੇ ਆ, ਇਹ ਗੱਲਾਂ ਸ਼ੁਕਰਾਨੇ ਦੀਆਂ ਆ।
ਹੂੰ ਹੂੰ ਹੂੰ
ਅਸੀਂ ਸ਼ੁਕਰਾਨਾ ਬਹੁਤ ਕੀਤਾ ਮਾਲਕ ਦਾ, ਅਸੀਂ ਦਿਨ ਰਾਤ, ਮਤਲਬ ਜੇ ਮੈਂ ਇੰਨਾ ਕੁ ਯਕੀਨ ਰੱਖਦਾ, ਹੁਣ ਤੁਸੀਂ ਤੇ ਮੈਂ ਗੱਲ ਕਰ ਰਹੇ ਹਾਂ, ਮੁੰਡੇ ਕੈਮਰੇ ਵਾਲੇ ਵੀ ਘੁੰਮ ਫਿਰ ਰਹੇ ਨੇ, ਇਹ ਵੀ ਮਾਲਕ ਦਾ ਹੀ ਸ਼ੁਕਰ ਆ।
ਹੂੰ ਹੂੰ ਬਿਲਕੁਲ ਜੀ।
ਨਹੀਂ ਤਾਂ ਬੰਦੇ ਦੀ ਕੀ ਔਕਾਤ ਇੱਕ ਕਦਮ ਵੀ ਪੱਟ ਸਕੇ ਜਾਂ ਇੱਕ ਲਫ਼ਜ਼ ਵੀ ਮੂੰਹ ਚੋਂ ਸਾਹ ਨਹੀਂ ਲੈ ਸਕਦੇ ਅਸੀਂ।
ਹੂੰ ਸਾਹ ਲੈਣਾ ਵੀ, ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਸ਼ੁਕਰਾਨਾ ਕਰਨਾ ਚਾਹੀਦਾ। ਸ਼ੁਕਰਾਨਾ ਜਿੰਨੀਆਂ ਗਾਂਹ ਤੋਂ ਗਾਂਹ ਸਟੈਪ ਬਾਈ ਸਟੈਪ ਪ੍ਰਾਪਤੀਆਂ ਮਿਲੀਆਂ, ਸ਼ੁਕਰਾਨੇ ਬਹੁਤ ਕੀਤੇ ਸੀ। ਤੇ ਜਦੋਂ ਤੁਸੀਂ ਤੁਹਾਡੀ ਮਿਹਨਤ ਵੀ ਤੇ ਸ਼ੁਕਰਾਨੇ ਜੁੜ ਜਾਣ, ਫਿਰ ਉਹ ਕਿਰਪਾ ਹੁੰਦੀ ਆ।
ਹੂੰ ਜੀ। ਪੋਡਕਾਸਟ ਬੜੀ ਲੰਬੀ ਹੋ ਗਈ ਆ ਤੇ ਮੇਰਾ ਇਹ ਸੈਕਿੰਡ ਲਾਸਟ ਕੁਐਸਚਨ ਆ, ਜਿਵੇਂ ਤੁਸੀਂ ਤੇ ਨਾਲ ਪਰਿਵਾਰ ਸਾਰਾ ਉਹਨਾਂ ਨੂੰ ਕਿਵੇਂ ਪਸੰਦ ਕਰਦੇ ਹੋ, ਐਜ਼ ਏ ਸਿੰਗਰ ਜਾਂ ਐਜ਼ ਏ ਪੋਲੀਟੀਸ਼ੀਅਨ?
ਜੀ। ਹੂੰ ਜੀ।
ਸਵਾਲ ਬੜਾ ਕਰੜਾ ਹੋ ਸਕਦਾ ਇਹ ਸ਼ਾਇਦ, ਪਰ
ਮੈਨੂੰ ਲੱਗਦਾ ਕਰੜਾ ਸਵਾਲ ਨਹੀਂ ਹੈ, ਮੇਰੇ ਸੁਭਾਅ ਤੋਂ ਲੋਕਾਂ ਨੂੰ ਪਤਾ ਹੀ ਹੈ ਵੀ ਪਰਮਜੀਤ ਕੀ ਚਾਹੁੰਦਾ।
ਹੂੰ ਹੂੰ ਹੂੰ
ਸਿੱਧਾ ਸਪਸ਼ਟ ਜਵਾਬ ਹੈ ਇਹਦਾ ਕਿ ਮੈਨੂੰ ਹੰਸ ਭਾਜੀ ਠੀਕ ਹੈ politics ਵਿੱਚ ਗਏ ਨੇ, ਉਹਨਾਂ ਦਾ ਆਪਣਾ ਫੈਸਲਾ ਕਹਿ ਲਓ ਜਾਂ ਮਨਾਇਆ ਗਿਆ ਉਹਨਾਂ ਨੂੰ, ਪਰ ਇਸ ਵੇਲੇ ਉਹ politics ਦੇ ਵਿੱਚ ਨੇ।
ਹੂੰ ਹੂੰ ਹੂੰ
ਪਰ ਮੈਨੂੰ ਮੈਂ ਕਦੇ ਅੱਜ ਤੱਕ ਉਹਨਾਂ ਨੂੰ ਐਜ਼ ਪੋਲੀਟੀਸ਼ੀਅਨ ਲਿਆ ਨਹੀਂ।
ਅੱਛਾ ਜੀ।
ਮੈਨੂੰ ਐਜ਼ ਉਹ ਸੁਪਰਸਟਾਰ, ਲੱਖਾਂ ਕਰੋੜਾਂ ਲੋਕੀ ਸੁਣ ਰਹੇ ਨੇ, ਇੱਦਾਂ ਵਾਲ ਵੂਲ ਖਿਲਦੇ ਤੇ ਲੋਕੀ ਆਟੋਗ੍ਰਾਫ, ਫੋਟੋਆਂ, ਪਤਾ ਨਹੀਂ, ਮਤਲਬ ਜੋ ਸਮਾਂ ਮੈਂ ਦੇਖਿਆ ਨਾ ਹੰਸ ਭਾਜੀ ਨਾਲ, ਸਭ ਤੋਂ ਜ਼ਿਆਦਾ ਸਾਡੇ ਘਰ ਚੋਂ ਮੈਂ ਵੇਖਿਆ ਜਿਹੜਾ ਸਮਾਂ, ਜਿਹੜਾ ਉਸ ਬੰਦੇ ਦਾ ਮੁਕਾਮ ਮੈਂ ਵੇਖਿਆ, ਮੈਨੂੰ ਉਹ ਭੁੱਲਦਾ ਨਹੀਂ ਤੇ ਮੈਂ ਉਸੇ ਮੁਕਾਮ ਤੇ ਵੇਖਣਾ ਚਾਹੁੰਦਾ।
ਹੂੰ ਜੀ। ਹੂੰ ਹੂੰ
ਗਾਣਾ ਉਹਨਾਂ ਨੇ ਬਹੁਤ ਜਲਦੀ ਛੱਡ ਦਿੱਤਾ।
ਹੂੰ
ਅੱਛਾ, ਇਹ ਵੀ ਮੈਂ ਕਹਿੰਦਾ ਕਿ politics ਕਰਕੇ ਨਹੀਂ ਗਾਣਾ ਛੱਡਿਆ, ਕਾਫੀ ਪਹਿਲਾਂ ਛੱਡਤਾ ਸੀ।
ਹੂੰ
ਔਰ ਦੁਨੀਆ ਦੇ ਇੱਕੋ ਇੱਕ ਐਸਾ ਸਿੰਗਰ ਆ ਜਿਹੜਾ ਬੰਦੇ ਨੇ ਅਨਾਉਂਸ ਕਰਕੇ ਛੱਡਿਆ ਸੀ ਗਾਣਾ।
ਹੂੰ
ਨਹੀਂ ਤਾਂ ਇੱਥੇ ਲੋਕੀ ਬਹੁਤ ਬਜ਼ੁਰਗ ਹੋ ਗਏ, ਕਬਰਾਂ 'ਚ ਲੱਤਾਂ ਤੇ ਗਾਈ ਜਾਂਦੇ ਨੇ।
ਹੂੰ
ਬੰਦਾ ਉਸ ਬੰਦੇ ਨੇ ਅਨਾਉਂਸ ਕੀਤਾ ਸੀ ਪ੍ਰੈਸ ਕਾਨਫਰੰਸ ਕਰਕੇ ਵੀ ਮੈਂ ਤੁਸੀਂ ਜੀ ਸਦਕੇ ਆਓ ਮੇਰੇ ਘਰ, ਚਾਹ ਪਾਣੀ ਜਿੱਦਾਂ ਵੀ। ਪਰ ਮੈਨੂੰ ਬੁਕਿੰਗ ਲਈ ਨਾ ਕੋਈ ਆ ਵੀ ਮੈਂ ਹੁਣ ਛੱਡ ਦਿੱਤਾ ਗਾਣਾ, ਕਦੇ ਕਦੇ ਮਰਜ਼ੀ ਦਾ ਸ਼ੋਅ ਕਰਾਂਗੇ ਜਿੱਦਾਂ ਉਹ ਕਰਦੇ ਹੁੰਦੇ ਨੇ।
ਹੂੰ
ਤੇ ਸੂਫੀ ਦਾ ਉਹਨਾਂ ਦੀ ਬਹੁਤ ਪਸੰਦੀਦਾ ਸ਼ੋਅ ਅਜੇ ਕਰਦੇ ਨੇ। ਤੇ ਬਸ ਇਹ ਹੈ ਕਿ ਤੁਹਾਡਾ ਸਵਾਲ ਸੀਗਾ ਕਿ ਐਜ਼ ਪੋਲੀਟੀਸ਼ੀਅਨ ਉਹਨੂੰ ਤੁਸੀਂ ਦੇਖਣਾ ਚਾਹੁੰਦੇ ਹੋ ਜਾਂ ਦੇਖ ਰਹੇ ਹੋ ਜਾਂ ਫਿਰ ਐਜ਼ ਸਿੰਗਰ।
ਹੂੰ
ਮੈਨੂੰ ਤੇ ਐਕਚੁਅਲੀ ਮੈਂ ਸਿੰਗਰ ਹੀ ਦੇਖਦਾ ਤੇ ਸਿੰਗਰ ਹੀ ਦੇਖਣਾ ਚਾਹੁੰਦਾ।
ਹੂੰ ਤੇ ਅਖੀਰ ਦੇ ਵਿੱਚ ਫਰੀਦਕੋਟ ਦੇ ਵਿੱਚ ਜਿਵੇਂ ਉਹ ਖੜੇ ਨੇ ਇਲੈਕਸ਼ਨਾਂ ਦੇ ਉੱਪਰ, ਤੇ ਫਰੀਦਕੋਟ ਵਾਸੀਆਂ ਨੂੰ ਤੁਹਾਡੇ ਵੱਲੋਂ, ਤੁਸੀਂ canada ਵਿੱਚ ਰਹਿ ਰਹੇ ਆ, ਤੁਹਾਡੇ ਵੱਲੋਂ ਕੀ ਅਪੀਲ ਹੈ ਜੀ?
ਜੀ ਜੀ ਹੂੰ। ਮੈਂ ਦੇਖੋ ਹੁਣ ਕਹਿੰਦੇ ਹੁੰਦੇ ਨੇ ਨਾ ਕਿ ਨੱਚਣ ਲੱਗ ਪਏ ਘੁੰਡ ਕਾਹਦਾ, ਆ ਹੀ ਗਏ ਨੇ ਮੈਦਾਨ ਦੇ ਵਿੱਚ।
ਹੂੰ
ਮੈਂ ਵੀ ਗੱਲਾਂ ਕਹੀਆਂ ਹੋਈਆਂ ਨੇ ਕਿ ਮੈਂ ਇਸ ਚੀਜ਼ ਦੇ ਬਹੁਤ ਖਿਲਾਫ ਹਾਂ politics ਦੇ, ਪਰ ਜੋ politics ਵਿੱਚ ਆ ਚੁੱਕੇ ਨੇ ਹੰਸ ਭਾਜੀ, ਤੇ ਮੈਂ ਅਪੀਲ ਵੀ ਕੀਤੀ ਹੋਈ ਲੋਕਾਂ ਕਿ ਜੋ ਆ ਚੁੱਕੇ ਨੇ ਐਜ਼ ਬ੍ਰਦਰ ਮੋਢੇ ਨਾਲ ਮੋਢਾ ਲਾ ਕੇ ਖੜਨਾ ਨਾਲ ਉਹ ਮੇਰਾ ਫਰਜ਼ ਵੀ ਆ, ਮੇਰੀ ਡਿਊਟੀ ਵੀ ਆ ਉਹਨਾਂ ਨਾਲ ਖੜਨਾ।
ਹੂੰ ਹੂੰ ਹੂੰ
ਤੋ ਕਿਉਂਕਿ ਮੇਰੇ ਪਿਓਆਂ ਵਰਗੇ ਭਾਈ ਨੇ, ਮੈਂ ਤਾਂ ਕਹਿ ਨਹੀਂ ਸਕਦਾ ਮੈਂ ਤੁਹਾਨੂੰ ਐਜ਼ ਸਿੰਗਰ ਹੀ ਦੇਖਣਾ ਚਾਹੁੰਦਾ, ਰਾਜਨੀਤੀ ਤੁਹਾਡਾ ਫਰਜ਼ ਸੀਗਾ, ਮੈਂ ਨਹੀਂ ਤੇਰੇ ਨਾਲ ਖੜਾ ਕਰ ਜੋ ਕਰਨਾ, ਨਹੀਂ, ਭਰਾ ਨੇ ਮੇਰੇ, ਤੇ ਜਿਹੜਾ ਵੀ ਉਹ ਫੈਸਲਾ ਕਰਨਗੇ ਮੈਂ ਉਹਨਾਂ ਦੇ ਨਾਲ ਖੜਾ, ਮੋਢੇ ਨਾਲ ਮੋਢਾ ਜੋੜ ਕੇ।
ਹੂੰ ਹੂੰ
ਔਰ ਐਜ਼ ਬ੍ਰਦਰ ਮੈਂ ਗਰੰਟੀ ਲੈਂਦਾ ਇਸ ਗੱਲ ਦੀ ਕਿ ਤੁਸੀਂ ਨਿਰਾਸ਼ ਨਹੀਂ ਹੋਵੋਗੇ। ਫਰੀਦਕੋਟੀਆਂ ਸਾਰਿਆਂ ਨੂੰ, ਭੈਣਾਂ ਭਾਈਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਤੁਸੀਂ ਨਿਰਾਸ਼ ਨਹੀਂ ਹੋਵੋਗੇ। ਇਹ ਵੀਡੀਓ ਉਹਨਾਂ ਦੀ ਸੰਭਾਲ ਕੇ ਰੱਖ ਲਿਓ, ਜੇ ਤੁਹਾਨੂੰ ਲੱਗੇ ਕਿ ਯਾਰ ਬੰਦੇ ਉਹਦੇ ਭਰਾ ਨੇ ਵੀ ਉੱਦਾਂ ਹੀ ਐਵੇਂ ਹੀ ਕਹਿ ਦਿੱਤਾ, ਦੇਖੋ ਹੰਸ ਨੇ ਕੀਤਾ ਕੱਖ ਨਹੀਂ, ਤੁਸੀਂ ਇਹ ਵੀਡੀਓ ਸੰਭਾਲ ਲਿਓ। ਮੈਨੂੰ ਵੀ ਪੁੱਛ ਸਕਦੇ ਹੋ, ਮੇਰਾ ਨੰਬਰ ਪੂਰੀ ਦੁਨੀਆ ਕੋ ਪਿਆਰ, ਹਰ ਵੀਡੀਓ ਤੇ ਮੇਰਾ ਨੰਬਰ ਹੁੰਦਾ, ਤੁਸੀਂ ਮੈਨੂੰ ਵੀ ਪੁੱਛ ਸਕਦੇ ਹੋ। ਸੋ ਤੁਹਾਨੂੰ ਜਰਾ ਜਿੰਨੀ ਵੀ ਨਿਰਾਸ਼ਾ ਨਹੀਂ ਹੋਏਗੀ, ਤੁਸੀਂ ਦੇਖਿਓ, ਕਿਉਂਕਿ ਹੰਸ ਭਾਈ ਦੇ ਸੁਭਾਵਾਂ ਤੋਂ ਮੈਂ ਬਹੁਤ ਵਾਕਫ ਹਾਂ, ਉਹ ਕਿੰਨੀ ਸ਼ਿੱਦਤ ਨਾਲ ਕੰਮ ਕਰਨੇ, ਕਿੱਦਾਂ ਉਹਨਾਂ ਨੂੰ ਸ਼ੌਕ ਆ। ਦਿੱਲੀ ਵਿੱਚ ਵੀ ਮੇਰੀ ਦੇਖ ਰੇਖ ਵਿੱਚ ਬਹੁਤ ਕੰਮ ਹੋਏ ਨੇ, ਤੇ ਉਹਨਾਂ ਨੇ ਵਾਕਈ, ਮੈਂ ਨਹੀਂ ਕਹਿੰਦਾ ਕਿ ਉਹਨੂੰ ਲੰਡਨ ਬਣਾ ਦੇਣਗੇ ਜਾਂ ਨਿਊਯਾਰਕ ਬਣਾ ਦੇਣਗੇ, ਐਡੀਆਂ ਵੱਡੀਆਂ ਅਸੀਂ ਫੜਾਂ ਨਹੀਂ ਮਾਰਦੇ, ਪਰ ਪੰਜ ਸਾਲ ਦੇ ਵਿੱਚ ਉਹਦੇ ਨੁਹਾਰ ਬਦਲ ਜ਼ਰੂਰ ਦੇਣਗੇ। ਤੁਹਾਨੂੰ ਇਹ ਨਹੀਂ ਮਹਿਸੂਸ ਹੋਏਗਾ ਯਾਰ ਗਲਤ ਜਗ੍ਹਾ ਵੋਟਾਂ ਪਾਤੀਆਂ, ਤੁਹਾਨੂੰ ਮਹਿਸੂਸ ਨਹੀਂ ਹੋਏਗਾ। ਔਰ ਉਹਨਾਂ ਨੇ ਆਲਰੇਡੀ ਅਨਾਉਂਸ ਕੀਤਾ ਵੀ ਮੈਂ ਇੱਥੇ ਹੀ ਰਹਿਣਾ ਹੈ, ਇਹ ਨਹੀਂ ਵੀ ਬਾਅਦ ਚ ਐਮਪੀ ਲੱਭੇ ਨਾ, ਜਿੱਦਾਂ ਸਨੀ ਦਿਓਲ ਹੋਣੀ ਲੱਭੇ ਨਹੀਂ, ਉਹਨਾਂ ਦੇ ਵਾਂਟਡ ਦੇ ਪੋਸਟਰ ਵੀ ਲਾਉਣੇ ਪਏ ਹਨਾ, ਹੋਰ ਵੀ ਕਈਆਂ ਦੇ। ਉਹਨਾਂ ਨੇ ਪਰਮਾਨੈਂਟ ਉੱਥੇ ਰਹਿਣਾ, ਇਹ ਵੀ ਮੈਨੂੰ ਪਤਾ, ਕਿਉਂਕਿ ਉਹਨਾਂ ਦੀ ਪਸੰਦੀ ਦੀ ਜਗ੍ਹਾ ਵੀ ਆ, ਬਾਬਾ ਫਰੀਦ ਸਾਹਿਬ ਦਾ ਉਹ ਧਰਤੀ ਆ, ਉਹਨਾਂ ਦੀ ਪਸੰਦੀ, ਉਹਨਾਂ ਨੇ ਉੱਥੇ ਪਰਮਾਨੈਂਟ ਰਹਿਣਾ। ਔਰ ਜਦੋਂ ਉੱਥੇ ਰਹਿਣਗੇ ਤਾਂ ਕੁਦਰਤੀ ਗੱਲ ਆ, ਤੁਸੀਂ ਆਪ ਨਾਲ ਫੜ ਫੜ ਕੇ ਉਹਨਾਂ ਤੋਂ ਕੰਮ ਕਰਾਇਓ। ਜੇ ਤੁਹਾਨੂੰ ਲੱਗੇ ਕੋਈ ਕੰਮ ਨਹੀਂ ਕਰ ਰਿਹਾ, ਤੁਸੀਂ ਉੱਥੇ ਹੋਣਾ ਉਹਨਾਂ ਨੇ। ਔਰ ਦਿੱਲੀ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਇੱਕ ਤੋਂ ਨਾ ਛੋਟਾ ਆਫਿਸ, ਉਹਨਾਂ ਨੇ ਹਾਲ ਬਣਾਇਆ ਹੋਇਆ ਸੀਗਾ, ਰੋਜ਼ਾਨਾ ਸਿਟਿੰਗ ਹੁੰਦੀ ਸੀ ਲੋਕਾਂ ਨਾਲ, ਪੰਜਾਹ ਸੱਠ ਲੋਕ ਰੋਜ਼ਾਨਾ ਉਹਨਾਂ ਨੂੰ ਮਿਲਦੇ ਸੀਗੇ, ਤੇ ਕੰਮ ਸਾਰੇ ਕੀਤੇ ਨੇ। ਵੀਡੀਓ ਸਾਰੀਆਂ ਪਈਆਂ ਨੇ YouTube ਤੇ ਵੀ, ਭਾਜੀ ਦੇ ਪੇਜ ਤੇ ਪਈਆਂ ਨੇ। ਜਿਨ੍ਹਾਂ ਨੇ ਜਿਹੜੇ ਕਹਿੰਦੇ ਨਾ ਅੱਜ ਕੱਲ੍ਹ ਉਹ ਦਿੱਲੀ ਕੀ ਕੀਤਾ ਉਹਨੇ ਪੰਜ ਸਾਲ ਰਿਹਾ, ਤੁਹਾਡੀ ਵੀਡੀਓ ਜ਼ਰੀਏ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਉਹਨਾਂ ਦੇ ਪੇਜ ਤੇ ਜਾ ਕੇ ਉਹ ਵੀਡੀਓ ਦੇਖੋ ਜਿਹੜੇ ਕੰਮ ਕੀਤੇ ਹੋਏ ਨੇ ਹਾਂਜੀ, ਤੇ ਤੁਹਾਨੂੰ ਮਜ਼ਾ ਆਏਗਾ।
ਜੀ।
ਫਰੀਦਕੋਟੀਆਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਜ਼ਰੂਰ ਤੁਸੀਂ ਭਰਾ ਮੇਰੇ ਨੂੰ ਜਿਤਾਓ, ਜੇ ਹੁਣ ਇਸ ਲਾਈਨ 'ਚ ਆਏ ਹੋਏ ਨੇ ਤੇ ਜਿੰਨੀ ਦੇਰ ਹੈਗੇ ਨੇ ਇਹ politics ਦੇ ਵਿੱਚ, ਤੇ ਤੁਸੀਂ ਸ਼ਾਨੋ ਸ਼ੌਕਤ ਨਾਲ ਜਿਤਾਓ। ਕੰਮਾਂ ਦੀ ਗਰੰਟੀ ਅਸੀਂ ਦੋਨੋਂ ਭਰਾ ਲੈਂਦੇ ਹਾਂ, ਹੋਣਗੇ ਪੱਕੇ ਹੋਣਗੇ। ਉਹ ਘਰ ਫੂਕ ਤਮਾਸ਼ਾ ਦੇਖਣ ਵਾਲਾ ਬੰਦਾ ਜੇਬ 'ਚੋਂ ਵੀ ਲਾ ਦਿੰਦੇ ਹੁੰਦੇ ਪੈਸੇ, ਉਹ ਤੇ ਇਦਾਂ ਦਾ ਬੰਦਾ। ਤੇ ਕੰਮ ਤੁਹਾਡੇ ਹੋਣਗੇ, ਜ਼ਰੂਰ ਹੋਣਗੇ, ਸਪੈਸ਼ਲੀ ਗਰੀਬਾਂ ਦੇ ਕੰਮ ਤੇ ਜ਼ਰੂਰ ਹੋਣਗੇ, ਜਿਹਨਾਂ ਕੋਲ ਬਹੁਤ ਸਾਰਾ ਕੁਝ ਹੈਗਾ ਹੀ ਆ, ਅਸੀਂ ਚੜ੍ਹਦੇ ਸੂਰਜ ਨੂੰ ਸਲਾਮਾਂ ਘੱਟ ਕਰਦੇ ਹਾਂ, ਹੈ ਨਾ?
ਬਿਲਕੁਲ।
ਤੇ ਅਸੀਂ ਦੇਖਦੇ ਯਾਰ ਜਿਹਨੂੰ ਜਿਹਨੂੰ ਲੋੜ ਆ, ਜਿਹੜੇ ਕੰਮਾਂ ਦੀ ਲੋੜ, ਉਹ ਕੰਮ ਹੋਣੇ ਚਾਹੀਦੇ ਨੇ।
ਹੂੰ ਹੂੰ
ਇਸ ਕਰਕੇ ਨਹੀਂ ਉਹ ਯਾਰ ਨਹੀਂ ਇਹ ਤੇ ਬਾਦਲਾਂ ਦੇ ਘਰੋਂ ਜਾਂਦੀ ਸੜਕ, ਬਾਕੀ ਪੈਣ ਖੂਹ 'ਚ ਤੇ ਬਾਦਲਾਂ ਦੀ ਸੜਕ ਪਹਿਲੋਂ ਬਣਨੀ ਚਾਹੀਦੀ, ਇੱਦਾਂ ਨਹੀਂ।
ਹੂੰ
ਕੰਮ ਜਿਹੜੇ ਹੋਣੇ, ਜਿਹਨੂੰ ਲੋੜ ਆ, ਉਹ ਕੰਮ ਹੋਣੇ ਚਾਹੀਦੇ ਨੇ, ਭਾਵੇਂ ਕੋਈ ਵੀ ਐਮਪੀ ਬਣੇ, ਉਹਨੂੰ ਕਰਨੇ ਚਾਹੀਦੇ ਨੇ।
ਹੂੰ ਸੋ ਇਹ ਜਿਹੜੀਆਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਪਹਿਲਾਂ ਤਾਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਵੀ ਇੰਨੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਨਾਲ ਇੱਥੇ ਆਏ।
ਹਾਂ,
ਤੇ ਇਹ ਇਹਨਾਂ ਦੀਆਂ ਗੱਲਾਂ ਤੋਂ ਇਹ ਮੈਂ ਅੰਦਾਜ਼ਾ ਲਗਾਇਆ ਕਿ ਸਾਰੀ ਦੁਨੀਆ ਇੱਕ ਪਾਸੇ ਤੇ ਵੱਡਾ ਭਾਈ ਇੱਕ ਪਾਸੇ।
ਨਹੀਂ, ਇਹ ਤਾਂ ਹੈ, ਇੱਦਾਂ ਹੀ ਰਹੇਗਾ ਹਮੇਸ਼ਾ ਹੀ, ਬਿਲਕੁਲ।
ਠੀਕ ਹੈ ਜੀ। ਤੇ ਪਰਮਜੀਤ ਹੰਸ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣਾ ਟਾਈਮ ਦਿੱਤਾ ਤੇ ਹੋਪ ਆ ਕਿ ਤੁਹਾਡੀ ਜਿਹੜੀ ਗੁਜ਼ਾਰਿਸ਼ ਆ ਫਰੀਦਕੋਟ ਵਾਸੀਆਂ ਨੂੰ ਤੇ ਉਹ ਜ਼ਰੂਰ ਮੰਨਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ hans raj hans ਵੀ ਉਹਨਾਂ ਦੀਆਂ ਉਮੀਦਾਂ ਦੇ ਉੱਤੇ ਪੂਰੇ ਉਤਰਨਗੇ।
ਹਾਂ ਹਾਂ ਜੀ ਬਿਲਕੁਲ ਉਤਰਨਗੇ, ਮੈਨੂੰ ਪਤਾ ਉਤਰਨਗੇ।
ਹੂੰ
ਤੇ ਤੁਹਾਡਾ, ਤੁਹਾਡੇ ਚੈਨਲ ਦਾ, ਤੁਹਾਡੀ ਪੂਰੀ ਟੀਮ ਆ, ਕੈਮਰੇ ਦੇ ਪਿੱਛੇ ਵੀ ਮੁੰਡੇ ਖੜ੍ਹੇ ਨੇ, ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਜੀ,
ਔਰ ਇਨਸ਼ਾਅੱਲਾ ਆਪਾਂ ਇੱਕ ਸ਼ਹਿਰ ਵਿੱਚ ਰਹਿੰਦੇ, ਮਿਲਦੇ ਗਿਲਦੇ ਰਵਾਂਗੇ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।